ਚਲੋ ਬਈ, ਹਾਂ ਸਰ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਸਾਡੇ ਛੋਟੇ ਜਿਹੇ ਸੁਨੇਹੇ ਤੇ ਇੱਥੇ ਆਏ ਹੋ। ਮੇਰੇ ਨਾਲ ਮੇਰੇ ਜਿਹੜੇ ਅ, ਸਹਿਯੋਗੀ ਹੈਗੇ ਆ ਜੀ, ਕੁਲਵੰਤ ਸਿੰਘ ਜੀ ਔਰ ਲਾਭ ਸਿੰਘ ਉਗੋਕੇ ਜੀ ਔਰ ਸਾਡੇ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਐਸਐਸਪੀ ਨਾਲ ਹੈ ਸਾਡੇ। ਇਹ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਹੈ ਜੀ, ਯੁੱਧ ਨਸ਼ਿਆਂ ਵਿਰੁੱਧ, ਪੰਜਾਬ ਸਰਕਾਰ ਨੇ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਨੈਸ਼ਨਲ ਕਨਵੀਨਰ ਨੇ ਪੰਜਾਬ ਦੇ ਲੋਕਾਂ ਨੂੰ ਬਹੁਤ ਸਾਰੀਆਂ ਗਾਰੰਟੀਆਂ ਦਿੱਤੀਆਂ ਸੀ ਜੀ ਵੀ ਤੁਹਾਨੂੰ ਤਿੰਨ ਸੌ ਯੂਨਿਟ ਬਿਜਲੀ ਦੇ ਫ੍ਰੀ ਦੇਵਾਂਗੇ, ਦੇ ਦਿੱਤੇ। ਮੁਹੱਲਾ ਕਲੀਨਿਕ ਬਣਾਵਾਂਗੇ, ਬਣਾਤੇ। ਕਿਸਾਨਾਂ ਨੂੰ ਬਿਜਲੀ, ਮੋਟਰਾਂ ਦੀ ਬਿਜਲੀ ਦਿਨ ਨੂੰ ਦੇਵਾਂਗੇ, ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਹੋਮ ਡਿਲੀਵਰੀ ਆਫ ਸਰਵਿਸਿਜ਼, ਬਹੁਤ ਸਾਰੇ ਵਾਅਦੇ ਅਸੀਂ ਪੂਰੇ ਕੀਤੇ ਆ। ਸਕੂਲ ਠੀਕ ਕਰਾਂਗੇ, ਕਰ ਰਹੇ ਹਾਂ ਜੀ। ਇਸੇ ਤਰ੍ਹਾਂ ਇੱਕ ਵਾਅਦਾ ਸੀਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਉਹਦੇ ਵਾਸਤੇ ਮਤਲਬ ਜਿਹੜੀ ਡਬਲ ਪ੍ਰੋਂਗ ਸਟ੍ਰੈਟਜੀ ਆ, ਦੋ ਤਰ੍ਹਾਂ ਦੀ ਜਿਹੜੀ ਨੀਤੀ ਆ। ਇੱਕ ਤਾਂ ਹੈਗਾ ਜਿਹੜੇ ਬੰਦੇ ਨਸ਼ਾ ਕਰਦੇ ਆ, ਜਿਨ੍ਹਾਂ ਦੇ ਕੋਲੋਂ ਕੰਜ਼ੰਪਸ਼ਨ ਕੁਆਂਟੀਟੀ ਆ, ਜਿਹੜੇ ਫੀਮ ਭੁੱਕੀ ਵਾਲੇ ਆ, ਜਿਹਨੇ ਪਹਿਲੀ ਵਾਰੀ ਆ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਬਹੁਤ ਥੋੜੀ ਕੁਆਂਟੀਟੀ ਮਿਲਦੀ ਹੈ, ਜਿਹੜੇ ਮਰੀਜ਼ ਹੈ, ਉਹਨਾਂ ਦੇ ਨਾਲ ਸਾਨੂੰ ਹਮਦਰਦੀ ਹੈ, ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਹੈ, ਉਹਨਾਂ ਦਾ ਇਲਾਜ ਕਰਾਂਗੇ। ਪਹਿਲਾਂ ਜਿਹੜੇ ਟੀਕੇ ਲਾਉਂਦੇ ਆ, ਉਹਨਾਂ ਨੂੰ ਗੋਲੀਆਂ ਤੇ ਲੈ ਕੇ ਆਵਾਂਗੇ, ਫਿਰ ਹੌਲੀ ਹੌਲੀ ਗੋਲੀਆਂ ਘੱਟ ਕਰਾਂਗੇ, ਫਿਰ ਗੋਲੀਆਂ ਛਡਾਵਾਂਗੇ, ਕੋਈ ਨਾ ਕੋਈ ਕੰਮ ਸਿਖਾਵਾਂਗੇ ਉਹਨਾਂ ਨੂੰ, ਫਿਰ ਕੋਈ ਨਾ ਕੋਈ ਕੰਮ ਕਰਨ ਵਾਸਤੇ ਕੋਈ ਲੋਨ ਦੇਵਾਂਗੇ, ਕੋਈ ਗ੍ਰਾਂਟ ਦੇਵਾਂਗੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸ਼ੁਰੂ ਕਰਾਵਾਂਗੇ। ਜਿਹੜੀ ਦੂਜੀ ਕੈਟਾਗਰੀ ਆ, ਜਿਹੜੇ ਨਸ਼ਾ ਵੇਚਣ ਵਾਲੇ ਆ, ਜਿਹੜੇ ਨਸ਼ਾ ਦੇ ਵਪਾਰੀ ਆ, ਉਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਆ ਤੇ ਇਹ ਪੰਜਾਬ ਪੁਲਿਸ ਵਾਲੇ ਉਹਨਾਂ ਨੂੰ ਬਰਬਾਦ ਕਰਨਗੇ। ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ, ਉਹ ਜੇਲ੍ਹਾਂ 'ਚ ਜਾਣਗੇ। Drug addict de addiction centre, rehabilitation centre 'ਚ ਜਾਣਗੇ, ਸਕਿੱਲ ਡਿਵੈਲਪਮੈਂਟ ਸੈਂਟਰ 'ਚ ਜਾਣਗੇ। ਨਸ਼ਾ ਵੇਚਣ ਵਾਲੇ, ਪੁਲਿਸ ਉਹਨਾਂ ਦੇ ਪਿੱਛੇ ਆ, ਜਾਂ ਉਹ ਜੇਲ੍ਹ ਵਿੱਚ ਜਾਣਗੇ ਜਾਂ ਪੰਜਾਬ ਨੂੰ ਛੱਡ ਕੇ ਭੱਜ ਜਾਣਗੇ ਤੇ ਜਾਂ ਫਿਰ ਉਹ ਜਿਹੜਾ ਹੈਗਾ ਕਿਤੇ ਮਤਲਬ ਸਮਝ ਲਓ ਵੀ ਸ਼ਮਸ਼ਾਨ ਤੱਕ ਪਹੁੰਚ ਜਾਣਗੇ। ਇਹ ਬੜੀ ਕਲੀਅਰ ਵਾਰਨਿੰਗ ਹੈ ਜੀ। ਕੋਈ ਇਹਦੇ ਵਿੱਚ ਕਿਸੇ ਨੂੰ ਕੋਈ ਗਲਤਫਹਿਮੀ ਨਹੀਂ ਹੋਣੀ ਚਾਹੀਦੀ ਕਿ ਪੰਜਾਬ ਸਰਕਾਰ ਨੇ ਤਹੱਈਆ ਕਰ ਲਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਸਾਹ ਲੈਣਾ। ਅੱਜ ਸਾਰੇ ਦੇ ਸਾਰੇ ਜਿਹੜੀ ਸਾਡੀ ਕੈਬਨਿਟ ਸਬ ਕਮੇਟੀ, ਪੰਜ ਦੇ ਪੰਜ ਜਿਹੜੇ ਕੈਬਨਿਟ ਮਿਨਿਸਟਰ ਆ ਫੀਲਡ 'ਚ ਆ, ਸਾਡੇ ਸਾਰੇ ਐਮਐਲਏ, ਬਾਕੀ ਸਾਰੇ ਮਿਨਿਸਟਰਸ, ਸਾਰੇ ਅਫਸਰ ਸਾਹਿਬਾਨ ਇਸ ਵੇਲੇ ਸਾਰੇ ਫੀਲਡ ਦੇ ਵਿੱਚ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਤੁਸੀਂ ਦੇਖਦਾ ਵੀ ਕਿਲੋਆਂ ਦੇ ਹਿਸਾਬ ਨਾਲ ਹੈਰੋਇਨ ਵੀ ਫੜੀ ਆ ਔਰ ਦੂਜੇ ਨਸ਼ੇ ਵੀ ਫੜੇ ਗਏ ਆ ਔਰ ਬਹੁਤ ਸਾਰੇ ਬੰਦਿਆਂ ਤੇ ਐਕਸ਼ਨ ਹੋ ਰਹੀ ਆ। ਜਿਹੜੇ ਬੰਦੇ ਨੇ ਪਾਪ ਦੀ ਕਮਾਈ ਹੋਏਗੀ, ਜੇ ਉਹਨੇ ਪਾਪ ਦੀ ਕਮਾਈ ਕਰਕੇ ਕੁਝ ਬਣਾ ਵੀ ਲਈ ਆ ਪ੍ਰਾਪਰਟੀ, ਤਾਂ ਉਹ ਵੀ ਨਹੀਂ ਬਚੇਗੀ। ਕੋਈ ਕਿਸੇ ਨੂੰ ਗਲਤਫਹਿਮੀ ਨਹੀਂ ਹੋਣੀ ਚਾਹੀਦੀ। ਸੋ ਇਸ ਕਰਕੇ ਅਸੀਂ ਜਿਹੜਾ ਹੈਗਾ ਪੁਲਿਸ ਦਾ ਕੰਮ ਹੈ ਜਿਹੜੀ ਸਪਲਾਈ ਰਿਡਕਸ਼ਨ, ਜਿਹੜੀ ਨਸ਼ਿਆਂ ਦੀ ਸਪਲਾਈ ਨਾ ਹੋਵੇ। ਸਾਡਾ ਜਿਹੜਾ ਕੰਮ ਹੈ, ਸਰਕਾਰ ਦਾ ਕੰਮ ਹੈ, ਬਾਕੀ ਜਿਹੜੇ ਮ- ਮੇਰਾ ਹੋ ਗਿਆ, ਮੈਡੀਕਲ ਦਾ ਹੋ ਗਿਆ, ਸਾਡੇ ਮੇਰੇ ਸਹਿਯੋਗੀਆਂ ਦਾ ਹੋ ਗਿਆ, ਕਿ ਅਸੀਂ ਜਿਹੜੇ ਬੰਦੇ ਟੀਕੇ ਲਾਉਂਦੇ ਆ, ਪਹਿਲਾ ਕੰਮ ਹੈ ਕਿ ਉਹਨਾਂ ਨੂੰ ਟੀਕੇ ਲਾਣੇ ਬੰਦ ਕਰਨੇ ਆ। ਉਹਦੇ ਵਾਸਤੇ ਅਸੀਂ ਜਿਹੜਾ ਹੈਗਾ, ਇੱਕ ਤਾਂ ਹੈਗਾ ਵੀ ਅਸੀਂ ਪਹਿਲਾਂ ਗੋਲੀਆਂ ਦਿੰਦੇ ਹਾਂ, ਤੁਸੀਂ ਸੁਣਦੇ ਹੋ, ਬਟ ਜੇ ਫਿਰ ਵੀ ਕਿਸੇ ਨੂੰ ਕੋਈ ਜ਼ਿਆਦਾ ਲੱਤ ਲੱਗੀ ਹੋਈ ਆ, ਉਸ ਵੇਲੇ ਉਹਦਾ ਨਹੀਂ ਸਰਦਾ, ਔਖਾ ਹੈ, ਇੱਕ ਲਿਕੁਇਡ ਮੈਥਡੋਨ ਥੈਰੇਪੀ ਸ਼ੁਰੂ ਕਰ ਰਹੇ ਹਾਂ ਅਸੀਂ ਉਹਨਾਂ ਦੇ ਵਾਸਤੇ, ਤਾਂ ਕਿ ਜਿਹੜਾ ਔਖਾ ਪੀਰੀਅਡ ਉਹਨਾਂ ਦਾ ਲੰਘ ਜਾਏ। ਫਿਰ ਉਹਨੂੰ ਉਹ ਲਿਕੁਇਡ ਮੈਥਡੋਨ, ਫਿਰ ਗੋਲੀਆਂ ਤੇ ਲੈ ਕੇ ਆਵਾਂਗੇ, ਫਿਰ ਅੱਗੇ ਲੈ ਕੇ ਜਾਵਾਂਗੇ। ਜਦੋਂ ਟੀਕੇ ਲਾਣੇ ਬੰਦ ਕਰ ਦੇਣਗੇ, ਹਾਂ, ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਜੀ, ਤੁਹਾਡੇ ਇੱਥੇ ਬਰਨਾਲੇ ਦੇ ਵਿੱਚ ਬਹੁਤ ਵੱਡੀ ਸਮੱਸਿਆ ਕਿ ਜਿਹੜਾ ਬੰਦਾ ਟੀਕਾ ਲਾਉਂਦਾ ਹੈ, ਸਾਡੀ ਇਹ ਵੀ ਸਕੀਮ ਹੈ ਜੀ ਇੱਕ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡਾ ਉਹਦਾ ਆਲਟਰਨੇਟ ਦੇਵਾਂਗੇ, ਪਰ ਜੇ ਲੋੜ ਪੈ ਗਈ ਤਾਂ ਅਸੀਂ ਸਿਰਿੰਜ ਵੀ ਦੇ ਦਾਂਗੇ। ਸਿਰਿੰਜਾਂ ਸ਼ੇਅਰ ਨਹੀਂ ਕਰਨੀਆਂ। ਉਹਦੇ ਨਾਲ ਕੀ ਹੋ ਰਿਹਾ ਕਿ ਲੋਕਾਂ ਨੂੰ ਕਾਲਾ ਪੀਲੀਆ ਬਹੁਤ ਹੋ ਰਿਹਾ, ਨੌਜਵਾਨਾਂ ਨੂੰ ਐਚ I we AIDS ਦੀ ਬਿਮਾਰੀ ਬਹੁਤ ਹੋ ਰਹੀ ਆ, ਉਹਨਾਂ ਤੋਂ ਵੀ ਬਚਾਉਣਾ ਬੱਚਿਆਂ ਨੂੰ। ਅਸੀਂ ਹਰ ਤਰ੍ਹਾਂ ਦੀ ਮਦਦ ਕਰਨ ਲਈ ਹਰ ਸੰਭਵ ਕੋ ਜਿਹੜੀ ਕੋਸ਼ਿਸ਼ ਕਰ ਰਹੇ ਹਾਂ, ਹਰ ਸੰਭਵ ਮਦਦ ਕਰਾਂਗੇ ਕਿ ਜਿਹੜੇ ਬੱਚੇ ਟੀਕਾ ਲਾਉਂਦੇ ਆ ਉਹ ਲਿਕੁਇਡ ਮੈਥਡੋਨ ਦੇ ਉੱਤੇ ਜਾਂ ਗੋਲੀਆਂ ਤੇ ਆ ਜਾਣ ਉਹ। ਤੇ ਦੂਜੀ ਗੱਲ ਹੈ ਕਿ ਜਿਹੜਾ ਸਟਿਗਮਾ ਰਿਡਕਸ਼ਨ ਹੈ ਉਹ ਕਿੱਦਾਂ ਹੋਊਗਾ ਕਿ ਲੋਕ ਜਾਂਦੇ ਨਹੀਂ ਹੈ। ਤੁਸੀਂ ਦੇਖਿਆ ਹੋਣਾ ਕਿ ਬੰਦੇ ਤਾਂ ਆ ਜਾਂਦੇ ਦਵਾਈ ਲੈਣ, ਔਰਤਾਂ ਨਹੀਂ ਆਉਂਦੀਆਂ। ਔਰਤਾਂ ਦੇ ਵਿੱਚ ਵੀ ਨਸ਼ੇ ਦੀ ਪ੍ਰੋਬਲਮ ਹੈਗੀ ਆ। ਅਸੀਂ ਕਪੂਰਥਲਾ 'ਚ ਪਾਇਲਟ ਕੀਤਾ। ਹੁਣ ਜਿੰਨੇ ਤੁਹਾਡੇ ਪਿੱਛੇ ਜੇ ਫੜੇ ਗਏ ਆ ਵੱਡੇ ਵੱਡੇ ਸਮਗਲਰ, ਜਿਹੜੀ ਪਹਿਲੀ ਸਮਗਲਰ ਹੈ ਜਿਹਦਾ ਜਗਰਾਵਾਂ ਦੇ ਵਿੱਚ ਨਾਰੰਗਵਾਲ ਦੇ ਵਿੱਚ ਘਰ ਢਾਇਆ ਸੀ, ਉਹ ਵੀ ਲੇਡੀ ਸੀ। ਬਹੁਤ ਸਾਰੀਆਂ ਲੇਡੀਜ਼ ਆ ਜਿਹੜੀਆਂ ਸਮਗਲਿੰਗ ਦੇ ਵਿੱਚ ਇਨਵੋਲਵਡ ਹੈ। ਬਹੁਤ ਸਾਰੇ ਮਾਈਨਰ ਨੂੰ ਮਤਲਬ ਪੁਸ਼ ਕੀਤਾ ਜਾ ਰਿਹਾ ਨਸ਼ਿਆਂ ਦੇ ਵਿੱਚ। ਔਰਤਾਂ ਵਾਸਤੇ ਵੀ ਅਸੀਂ ਸਪੈਸ਼ਲ ਵਾਰਡ ਜਿਹੜੇ ਹੈਗੇ ਆ, ਸਾਡੇ ਵੱਲੋਂ ਹੈਗਾ ਵੀ ਤੁਸੀਂ ਵੀ ਆਓ, ਤੁਹਾਨੂੰ ਤੁਹਾਡੇ ਜਿਹੜੇ ਵੀ ਮਾਨ ਸਨਮਾਨ ਦੀ ਅਸੀਂ ਇੱਜ਼ਤ ਕਰਦੇ ਹੋਏ। ਔਰ ਉਹਦੇ ਵਾਸਤੇ ਅਸੀਂ ਨਾਰਕੋਟਿਕ ਅਨੋਨਿਮਸ ਇੱਕ ਗਰੁੱਪ ਕ੍ਰੀਏਟ ਕਰ ਰਹੇ ਹਾਂ। ਜਿੱਥੇ ਵੀ ਸਾਡਾ ਓਟ ਸੈਂਟਰ ਹੈ ਜਾਂ ਡੀ ਐਡਿਕਸ਼ਨ ਸੈਂਟਰ ਹੈ, ਉਹਦਾ ਇੱਕ ਨਾਰਕੋਟਿਕ ਅਨੋਨਿਮਸ ਗਰੁੱਪ ਹੋਏਗਾ। ਉਹ ਬੰਦੇ ਹੁੰਦੇ ਆ ਜਿਹੜੇ ਪਹਿਲਾਂ ਕਦੇ ਨਸ਼ਾ ਕਰਦੇ ਸੀ, ਨਸ਼ਾ ਛੱਡ ਕੇ ਆਪਣਾ ਚੰਗਾ ਭਲਾ ਕੰਮ ਕਰ ਰਹੇ ਆ, ਉਹਨਾਂ ਨੂੰ ਸਪੋਰਟ ਕਰਦੇ ਆ ਵੀ ਮੈਂ ਨਸ਼ਾ ਕਿੱਦਾਂ ਛੱਡਿਆ, ਮੈਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਆਈਆਂ, ਉਹ ਆਪਣਾ ਤਜਰਬਾ ਸਾਂਝੀ ਕਰਦੇ ਆ। ਮਿਲ ਕੇ ਨਾਰਕੋਟਿਕ ਅਨੋਨਿਮਸ ਦੇ ਸਪੋਰਟ ਗਰੁੱਪ ਬਣਾ ਰਹੇ ਆ। ਹਰ ਪਿੰਡ ਦੇ ਵਿੱਚ ਇੱਕ ਜਿਹੜਾ ਤੁਹਾਡਾ ਹੈਗਾ ਅਸੀਂ ਸਿਹਤ ਕਮੇਟੀ ਬਣਾ ਰਹੇ ਹਾਂ, ਜਿਹਦੇ ਵਿੱਚ ਜਿਹੜੀ ਲੇਡੀ ਪੰਚਾਇਤ ਮੈਂਬਰ ਹੈ ਉਹ ਉਹਦੀ ਪ੍ਰਧਾਨ ਹੋਏਗੀ, ਆਸ਼ਾ ਵਰਕਰ ਉਹਦੀ ਜਿਹੜੀ ਮੈਂਬਰ ਸੈਕਟਰੀ ਹੋਏਗੀ, ਪੰਦਰਾਂ ਮੈਂਬਰ ਹੋਣਗੇ। ਉਹਦੇ 'ਚ ਅਸੀਂ ਬਾਕੀ ਵੀ ਜਿਹੜਾ ਹੈਗਾ ਲਾਈਫ ਸਟਾਈਲ ਡਿਸਆਰਡਰ ਵੀ, ਬਲੱਡ ਪ੍ਰੈਸ਼ਰ, ਸ਼ੂਗਰ ਦਾ ਵੀ ਇਲਾਜ ਕਰਾਂਗੇ, ਲੇਕਿਨ ਉਹਦੇ ਵਾਸਤੇ ਇੱਕ ਸਪੋਰਟ ਗਰੁੱਪ ਹੋਏਗਾ। ਉਹ ਇਸੇ ਤਰ੍ਹਾਂ ਜਿਹੜੇ ਮੁਹੱਲਿਆਂ ਦੇ ਵਿੱਚ ਜਿਹੜੇ ਹੈਗੇ ਆ ਸਪੋਰਟ ਗਰੁੱਪ ਬਣਾ ਰਹੇ ਆ, ਤਾਂ ਕਿ ਜਿਹੜੇ ਹੈਗੇ ਆ ਲੋਕਾਂ ਦੇ ਵਿੱਚ ਜਿਹੜੀ ਲੋਕਾਂ ਨੂੰ ਜਦੋਂ ਬੰਦਾ ਨਸ਼ਾ ਛੱਡੇ, ਉਹਨੂੰ ਇੱਕ ਤਾਂ ਪਤਾ ਲੱਗਣਾ ਚਾਹੀਦਾ ਵੀ ਅਸੀਂ ਦਲਦਲ 'ਚ ਫਸੇ ਹੋਏ ਆ, ਮੇਰੇ ਵਰਗੇ ਹੋਰ ਵੀ ਹੈਗੇ ਆ। ਤੇ ਜਦੋਂ ਉਹ ਕਰਨ, ਜਿਹੜੇ ਬੰਦੇ ਨਸ਼ਾ ਨਹੀਂ ਕਰਦੇ ਉਹਨੂੰ ਸਪੋਰਟ ਕਰਨ, ਉਹਨਾਂ ਨੂੰ ਨਫ਼ਰਤ ਨਾ ਕਰਨ, ਉਹਨਾਂ ਨੂੰ ਉਹਨਾਂ ਨੂੰ ਹਮਦਰਦੀ ਚਾਹੀਦੀ ਹੈ ਸਾਡੀ। ਜਿਹੜੇ ਬੰਦਾ ਨਸ਼ਾ ਕਰਦਾ ਉਹ ਬਿਮਾਰ ਹੈ, ਉਹਨੂੰ ਕੋਈ ਨਾ ਕੋਈ ਉਹਦਾ ਕਾਰਨ ਹੈ, ਜਾਂ ਡਿਪਰੈਸ਼ਨ 'ਚ ਹੈ, ਕੋਈ ਕਰਜ਼ਾ ਹੈ, ਬੇਰੁਜ਼ਗਾਰ ਹੈ, ਕੋਈ ਨਾ ਕੋਈ ਉਹਦੀ ਵਜ੍ਹਾ ਹੈਗੀ ਆ, ਕੋਈ ਫੈਮਿਲੀ ਡਿਸਪਿਊਟ ਹੈ, ਕੋਈ ਜ਼ਮੀਨ ਦਾ ਝਗੜਾ ਚੱਲਦਾ ਜਿਹਦੇ ਨਾਲ ਕੋਪ ਨਹੀਂ ਕਰ ਪਾ ਰਿਹਾ, ਕੋਈ ਨਾ ਕੋਈ ਪ੍ਰੈਸ਼ਰ ਹੈ ਉਹਦੇ ਉੱਤੇ। ਸੋ ਉਹਦੇ ਵਾਸਤੇ ਜਿਹੜਾ ਸਾਨੂੰ ਸਾਰੇ ਸਮਾਜ ਦੀ ਹਮਦਰਦੀ ਚਾਹੀਦੀ ਹੈ। ਆਪਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਪਏਗਾ, ਉਹਦੇ ਨਾਲ ਸਟਿਗਮਾ ਰਿਡਕਸ਼ਨ ਹੋਏਗਾ, ਹਾਰਮ ਰਿਡਕਸ਼ਨ ਦੀ ਗੱਲ ਕਰਤੀ ਮੈਂ। ਤੇ ਜਦੋਂ ਆਪਾਂ ਲੋਕਾਂ ਨੂੰ ਨਸ਼ਾ ਛੁਡਾ ਕੇ ਕਿਸੇ ਕੰਮ ਨਾਲ ਜੋੜ ਦਾਂਗੇ, ਕਿਸੇ ਮੰਤਵ ਨਾਲ ਜੋੜ ਦਾਂਗੇ, ਤਾਂ ਫਿਰ ਜਿਹੜੀ ਹੈਗੀ ਆ ਡਿਮਾਂਡ ਰਿਡਕਸ਼ਨ ਹੋਏਗੀ। ਜੇ ਤਿੰਨੋਂ ਹੀ ਕੰਮ ਹੋਣਗੇ, ਪੁਲਿਸ ਵੀ ਤਾਂ ਹੀ ਕਾਮਯਾਬ ਹੋਏਗੀ। ਨਾ ਉਹ ਇਕੱਲੇ ਉਹ ਕਾਮਯਾਬ ਹੋ ਸਕਦੇ ਆ, ਨਾ ਅਸੀਂ ਹੋ ਸਕਦੇ ਆ, ਸਾਰਿਆਂ ਨੇ ਇਕੱਠੇ ਹੋ ਕੇ। ਸੋ ਮੀਡੀਆ ਨੂੰ ਵੀ ਬੇਨਤੀ ਹੈ ਜੀ, ਮੈਨੂੰ ਬਹੁਤ ਸਾਰੇ ਮੀਡੀਆ ਵਾਲੇ ਖਬਰ ਦਿੰਦੇ ਆ ਔਰ ਬਹੁਤ ਕਈ ਵਾਰੀ ਮੈਨੂੰ ਮੀਡੀਆ ਵਾਲਿਆਂ ਨੇ ਐਕਸ਼ਨੇਬਲ ਇਨਫੋਰਮੇਸ਼ਨ ਕਿ ਫਲਾਨੀ ਜਗ੍ਹਾ ਤੇ ਫਲਾਨੇ ਪੁਲ ਦੇ ਨੀਚੇ ਲੋਕ ਟੀਕੇ ਲਾਉਂਦੇ ਆ, ਮੈਂ ਆਪਦੇ ਬੰਦੇ ਭੇਜਦਾ ਉੱਥੇ ਵੀ ਜਾਓ ਦੇਖੋ, ਉਹਨਾਂ ਨਾਲ ਗੱਲਬਾਤ ਕਰੋ, ਉਹਨਾਂ ਨੂੰ ਮਾਰਨਾ ਨਹੀਂ, ਕੁੱਟਣਾ ਨਹੀਂ, ਭਜਾਣਾ ਨਹੀਂ, ਉਹਨਾਂ ਨੂੰ ਪੁੱਛੋ ਕਿ ਬੱਚੇ ਟੀਕੇ ਲਾਣੇ ਆ, ਕੋਈ ਗੱਲ ਨਹੀਂ, ਸਿਰਿੰਜ ਚਾਹੀਦੀ ਆ, ਮੈਂ ਦਿੰਦਾ ਸਿਰਿੰਜ ਤੁਹਾਨੂੰ, ਦੋਸਤੀ ਪੈ ਗਈ, ਉਸ ਤੋਂ ਬਾਅਦ ਉਹਨੂੰ ਕਹਿਣਾ ਵੀ ਤੂੰ ਟੀਕੇ ਕਿਉਂ ਲਾਉਣਾ ਯਾਰ, ਤੈਨੂੰ ਮੈਂ ਇਹੋ ਜਿਹੀ ਦਵਾਈ ਦਿੰਦਾ ਜਿਹਦਾ ਟੀਕੇ ਜਿੰਨਾ ਅਸਰ ਹੋਊਗਾ। ਫਿਰ ਉਹਨੂੰ ਲਾ ਕੇ ਲਿਕੁਇਡ ਮੈਥਾਡੋਨ ਤੇ ਲੈ ਗਏ, ਬੱਚਾ ਹਸਪਤਾਲ 'ਚ ਆ ਗਿਆ, ਹੋਰ ਰਿਲੇਸ਼ਨਸ਼ਿਪ ਬੈਟਰ ਹੋ ਗਿਆ। ਫਿਰ ਉਹਨੂੰ ਕਹਿਣਾ ਵੀ ਇਹਦੀ ਵੀ ਲੋੜ ਨਹੀਂ ਹੈ, ਤੇਰਾ ਗੋਲੀ ਨਾਲ ਤੂੰ ਆਪਣਾ ਕੰਮ ਕਰ, ਤੂੰ ਕਰਨਾ ਕੀ ਚਾਹੁੰਦਾ। ਬੰਦਾ ਕਈ ਤਾਂ ਮਤਲਬ ਫੁੱਟ ਫੁੱਟ ਕੇ ਰੋਣ ਲੱਗ ਜਾਂਦੇ ਆ ਜੀ ਤੇ ਮੈਂ ਕੰਮ ਕਰਨਾ ਚਾਹੁੰਦਾ ਜੀ, ਮੈਂ ਇੰਨਾ ਪੜ੍ਹਿਆ ਹੋਇਆ। ਕਈ ਤਾਂ ਬੀਟੈਕ ਕਰੀ ਫਿਰਦੇ ਆ, ਕਈ ਐਮਏ ਕਰੀ ਫਿਰਦੇ ਆ, ਪੜ੍ਹੇ ਲਿਖੇ ਬੱਚੇ ਆ, ਬੇਰੁਜ਼ਗਾਰੀ ਆ, ਹੋਰ ਹੋਰ ਬੜੇ ਕਾਰਨ ਹੈ ਜੀ। ਉਹ ਫਿਰ ਹੌਲੀ ਹੌਲੀ ਜਦੋਂ ਖੁੱਲ੍ਹਦਾ ਉਹ ਨਾ ਜੀ, ਜਦੋਂ ਇੱਕ ਕਹਿੰਦੇ ਇੱਕ ਜਦੋਂ ਫੋੜਾ ਫਿਸਦਾ ਨਾ, ਫਿਰ ਪੀਕ ਨਿਕਲਦੀ ਆ ਅੰਦਰੋਂ, ਮਤਲਬ ਅੰਦਰੋਂ ਉਹਦੀਆਂ ਭਾਵਨਾਵਾਂ ਨਿਕਲ ਕੇ ਆਉਂਦੀਆਂ, ਫਿਰ ਅਸੀਂ ਉਹਨੂੰ ਗੋਲੀਆਂ ਤੇ ਪਾਉਂਦੇ ਹਾਂ। ਔਰ ਇਹ ਥੋੜ੍ਹਾ ਜਿਹਾ ਲੰਬਾ ਕੰਮ ਹੈ, ਮਤਲਬ ਜਿਹਨੂੰ ਕਹਿੰਦੇ ਆਪਾਂ ਕਿ ਪੇਨਸ ਟੇਕਿੰਗ ਐਕਸਰਸਾਈਜ਼ ਹੈ। ਉਹ ਅਸੀਂ ਸਾਡੇ ਜਿਹੜਾ ਸਟਾਫ ਹੈ, ਸਾਡਾ ਸਟਾਫ ਵੀ ਕਮਿਟਡ ਹੈ, ਇਹਨਾਂ ਦਾ ਵੀ ਧਿਆਨ ਕਰਾਂਗੇ। ਬੜਾ ਨੋਬਲ ਕੰਮ ਹੈ। ਬਹੁਤ ਸਾਰੇ ਐਨ ਜੀ ਓ ਸਾਨੂੰ ਸਪੋਰਟ ਕਰ ਰਹੇ ਆ, ਬਹੁਤ ਸਾਰੇ ਰਿਲੀਜੀਅਸ ਬਾਡੀਜ਼। ਔਰ ਸਭ ਤੋਂ ਜ਼ਿਆਦਾ ਵੱਡੀ ਗੱਲ ਹੈ ਵੀ ਜਦੋਂ ਦੀ ਸਾਡੇ ਮੁੱਖ ਮੰਤਰੀ ਨੇ ਮੁਹਿੰਮ ਸ਼ੁਰੂ ਕੀਤੀ ਆ, ਲੋਕ ਅਸੀਸਾਂ ਦੇ ਰਹੇ ਆ ਸਾਰੇ ਪੰਜਾਬ ਚੋਂ। ਮਾਂ ਪਿਓ ਆਪ ਬੁਲਾ ਕੇ ਕਹਿ ਰਹੇ ਕਿ ਮੇਰਾ ਬੱਚਾ ਨਸ਼ਾ ਕਰਦਾ, ਇਹਨੂੰ ਲੈ ਜਾਓ। ਅਸੀਂ ਕਿਹਾ ਜਿਹੜੇ ਬੱਚੇ ਨਸ਼ਾ ਕਰਦੇ ਸਾਨੂੰ ਦੇ ਦਿਓ, ਨਸ਼ਾ ਛੁਡਾ ਕੇ ਕੰਮ ਸਿਖਾ ਕੇ ਉਹਨੂੰ ਕੰਮ ਲਾ ਕੇ ਤੁਹਾਨੂੰ ਦੇ ਦਾਂਗੇ। ਸੋ ਬਹੁਤ ਅੱਛਾ ਰਿਸਪੌਂਸ ਹੈ ਲੋਕਾਂ ਦਾ, ਬਹੁਤ ਅੱਛਾ ਰਿਸਪੌਂਸ ਹੈ ਐਡਮਿਨਿਸਟ੍ਰੇਸ਼ਨ ਦਾ, ਬਹੁਤ ਅੱਛਾ ਰਿਸਪੌਂਸ ਹੈ ਮੀਡੀਆ ਦਾ ਵੀ ਬਹੁਤ ਪੋਜ਼ਿਟਿਵ ਰਿਸਪੌਂਸ ਹੈ। ਸੋ ਇਸ ਵੇਲੇ ਸਾਰੀ ਜਿਹੜੀ ਗੋਇੰਗ ਬਹੁਤ ਅੱਛੀ ਚੱਲ ਰਹੀ ਹੈ। ਮੈਂ ਉਮੀਦ ਕਰਦਾ ਕਿ ਅਸੀਂ ਆਉਣ ਵਾਲੇ ਤਿੰਨ ਚਾਰ ਮਹੀਨੇ ਜਿਹੜੇ ਨਸ਼ਿਆਂ ਨੂੰ ਚੰਗੀ ਤਰ੍ਹਾਂ ਠੱਲ ਪਾ ਕੇ ਆਪਣੇ ਬੱਚਿਆਂ ਨੂੰ ਜਿਹੜੇ ਕੁਰਾਹੇ ਪੈ ਗਏ ਉਹਨਾਂ ਨੂੰ ਸਿੱਧੇ ਰਸਤੇ ਪਾ ਦਾਂਗੇ।
ਸਰ, ਬਰਨਾਲਾ ਦੀ ਗੱਲ ਕਰਾਂਗੇ। ਬਰਨਾਲਾ ਦੇ ਵਿੱਚ ਤੁਸੀਂ ਬਤੌਰ ਕੈਬਨਿਟ ਮਿਨਿਸਟਰ ਅੱਜ ਆਏ ਹੋ।
ਜੀ।
ਅਹ ਇੱਥੋਂ ਦੇ ਕਾਂਗਰਸੀ ਵਿਧਾਇਕ ਨੇ ਵਿਧਾਨ ਸਭਾ ਦੇ ਵਿੱਚ ਇੱਥੇ ਦੀਆਂ ਸਿਹਤ ਸੇਵਾਵਾਂ ਦੇ ਕੁਝ ਮੁੱਦੇ ਚੁੱਕੇ ਨੇ। ਇੱਥੇ ਦੀ ਨਰਸਰੀ ਬੰਦ ਪਈ ਆ ਬੱਚਿਆਂ ਦੀ, ਬਹੁਤ ਸਾਰੀਆਂ ਪੋਸਟਾਂ ਖਾਲੀ ਨੇ ਕਿ ਵਿਧਾਨ ਸਭਾ 'ਚ ਸਵਾਲ ਉੱਠਿਆ ਸੀ, ਅਹ ਕੀ ਸਰਕਾਰ ਉਹਤੇ ਐਕਸ਼ਨ ਲੈ ਰਹੀ ਹੈ?
ਹਾਂਜੀ ਹਾਂ, ਉਹਦੇ 'ਚ ਤੁਹਾਡੇ ਇੱਕ ਤਾਂ ਇੱਥੇ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ, ਐਮ ਸੀ ਐਚ ਹੈ, ਨਰਸਰੀ ਹੈ। ਸਾਡੇ ਕੋਲੇ ਸਪੈਸ਼ਲਿਸਟ ਦੀ ਜਿਹੜੀ ਹੈਗੀ ਆ ਉਹ ਸ਼ਾਰਟੇਜ ਸੀ। ਮੈਂ ਮੈਡੀਕਲ ਕਾਲਜ ਜਾ ਕੇ ਆਇਆ, ਜਿਹੜੇ ਬੱਚੇ ਆ, ਇਹ ਪਹਿਲੀ ਵਾਰੀ ਹੈ ਇਸ ਸਰਕਾਰ ਨੇ, ਬੌਂਡ ਭਰਦੇ ਸੀ ਬੱਚੇ ਪਹਿਲਾਂ ਵੀ ਪੀਜੀ ਕਰਕੇ ਚਲੇ ਜਾਂਦੇ ਸੀ, ਇਸ ਵਾਰੀ ਪਹਿਲੀ ਵਾਰੀ ਹੈ ਕਿ ਅਸੀਂ ਉਹਨਾਂ ਨੂੰ ਬੱਚਿਆਂ ਨੂੰ ਅਸੀਂ ਕਿਹਾ ਵੀ ਤੁਸੀਂ ਜਿਹੜੀ ਆਪਣੀ ਇੱਕ ਇੱਕ ਸਾਲ ਦੀ ਜਿਹੜੀ ਮੈਂਡੇਟਰੀ ਆ, ਤੇ ਮੈਨੂੰ ਉਮੀਦ ਹੈ ਕਿ ਡਿਸਟ੍ਰਿਕਟ ਹਸਪਤਾਲ 'ਚ ਤਾਂ ਆ ਜਾਣਗੇ, ਉਸ ਤੋਂ ਬਾਅਦ ਫਿਰ ਸਬ ਡਿਵੀਜ਼ਨ ਹਸਪਤਾਲ, ਫਿਰ ਸੀ ਐਚ ਸੀ 'ਚ ਬੰਦੇ ਆਉਣਗੇ। ਇੱਕ ਅਸੀਂ ਇੱਕ ਨਵਾਂ ਜਿਹੜਾ ਹੈਗਾ ਉਹ ਪਾਇਲਟ ਪ੍ਰੋਜੈਕਟ ਕਰਨ ਜਾ ਰਹੇ ਹਾਂ। ਅਸੀਂ ਕੁਛ ਇੱਕ ਹਸਪਤਾਲ ਚੁਣਿਆ। ਤਿੰਨ ਦਿਨ ਪਹਿਲਾਂ ਮੇਰੀ ਮੀਟਿੰਗ ਹੋਈ ਸੀ, ਜਿਹੜੇ ਹੈਲਥ ਸੈਕਟਰ ਦੇ ਵਿੱਚ ਇਨਵੈਸਟ ਕਰਨਾ ਚਾਹੁੰਦੇ ਆ, ਗਿਆਰਾਂ ਹਜ਼ਾਰ ਪੰਜ ਸੌ ਕਰੋੜ ਰੁਪਈਆ ਲੋਕ ਖਰਚ ਮਤਲਬ ਪੰਜਾਬ ਦੇ ਵਿੱਚ ਇਨਵੈਸਟ ਕਰਨ ਲਈ ਤਿਆਰ ਹੈ। ਉਹਦੇ 'ਚ ਦੋ ਪ੍ਰਾਈਵੇਟ ਮੈਡੀਕਲ ਕਾਲਜ ਹੈ, ਪੰਜ ਛੇ ਕਾਰਪੋਰੇਟ ਹਸਪੀਟਲ ਹੈ, ਇੱਕ ਆਈ ਦਾ ਹਸਪੀਟਲ ਹੈ, ਇੱਕ ਦੋ ਕੈਂਸਰ ਦੇ ਹਸਪੀਟਲ ਹੈ। ਸੋ ਇੱਕ ਇਹ ਇਨਵੈਸਟਮੈਂਟ ਆਏਗੀ, ਉਹਦੇ ਵਿੱਚ ਘੱਟੋ ਘੱਟ ਵੀ ਜਿਹੜਾ ਜਿਹੜੀ ਇਨਵੈਸਟਮੈਂਟ ਹੈ ਇਹਦੇ ਵਿੱਚ ਦੋ ਹਜ਼ਾਰ ਡਾਕਟਰ ਤੇ ਇੱਕ ਡਾਕਟਰ ਪਿੱਛੇ ਜਿਹੜਾ ਹੈਗਾ ਉਹ ਮਤਲਬ ਘੱਟੋ ਘੱਟ ਦਸ ਬੰਦੇ ਹੋਰ, ਜਿਹਨੂੰ ਪੈਰਾਮੈਡਿਕਸ ਕਲਾਸ ਫੋਰ ਜਿਹੜੇ ਵਾਰਡ ਅਟੈਂਡੈਂਟ, ਵੀਹ ਹਜ਼ਾਰ ਵੀਹ ਪੱਚੀ ਹਜ਼ਾਰ ਨੌਕਰੀਆਂ ਪੈਦਾ ਹੋਣਗੀਆਂ। ਇੱਕ ਤਾਂ ਇਹ ਹੈ ਜੀ ਇਹਦੇ ਨਾਲ, ਤੇ ਦੂਜਾ ਇਹਦੇ 'ਚ ਹੈਗਾ ਵੀ ਸਾਡੇ ਅਸੀਂ ਇਹ ਕੀਤਾ ਵੀ ਅਸੀਂ ਕੁਝ ਇੱਕ ਹਸਪੀਟਲ ਜਿਹੜੇ ਹੈਗੇ ਆ, ਜਿਸ ਤਰ੍ਹਾਂ ਅਸੀਂ ਡਾਇਗਨੋਸਟਿਕ ਹੁੰਦੇ ਆ, ਇੱਕ ਡਾਕਟਰ ਹੈ, ਇੱਕ ਦਵਾਈ ਹੈ, ਇੱਕ ਡਾਇਗਨੋਸਟਿਕ ਹੈ। ਜਿਹੜੇ ਡਾਇਗਨੋਸਟਿਕ ਲਈ ਕਰਸਨਾ ਡਾਇਗਨੋਸਟਿਕ ਆ, ਸਾਡਾ ਬੜਾ ਅੱਛਾ ਤਜਰਬਾ ਹੈ। ਅਸੀਂ ਦੇਖਦੇ ਹਾਂ ਵੀ ਕੁਝ ਇੱਕ ਹਸਪਤਾਲ ਅਸੀਂ ਸਾਡੇ ਕੋਲ ਸਟਾਫ ਦੀ ਸ਼ਾਰਟੇਜ ਹੈ, ਤੇ ਕਿਤੇ ਗਾਇਨੋਕੋਲੋਜਿਸਟ ਹੈਗਾ ਤਾਂ ਉੱਥੇ ਅਨਸਥੈਟਿਸਟ ਨਹੀਂ ਹੈ ਜਾਂ ਪੀਡੀਆਟ੍ਰੀਸ਼ੀਅਨ ਨਹੀਂ ਹੈ, ਜੇ ਡਿਲੀਵਰੀ ਹੋਣੀ ਹੈ ਸਾਰੇ ਚਾਹੀਦੇ ਆ। ਤੇ ਉਹ ਕਾਰਪੋਰੇਟ ਹਸਪੀਟਲ ਵਾਲੇ ਕਹਿੰਦੇ ਜੀ ਅਸੀਂ ਲੈਣ ਨੂੰ ਤਿਆਰ ਹਾਂ।
ਸਰਵਿਸ ਉਹ ਦੇਣਗੇ ਜਿੱਦਾਂ ਅਸੀਂ ਉਹਨਾਂ ਨੂੰ ਦਿੱਤੀ ਹੈ। ਮਰੀਜ਼ਾਂ ਨਾ ਸਰਕਾਰੀ ਹੋਏਗਾ, ਇਲਾਜ ਫ੍ਰੀ ਹੋਏਗਾ, ਮਰੀਜ਼ਾਂ ਵਾਸਤੇ ਟੋਟਲੀ ਫ੍ਰੀ ਹੋਏਗਾ। ਉਹ ਜਿਹੜੀਆਂ ਸਰਵਿਸਿਜ਼ ਦੇਣਗੇ, ਗਵਰਨਮੈਂਟ ਉਹਨਾਂ ਨੂੰ ਰੀਇੰਬਰਸ ਕਰੇਗੀ। ਅਸੀਂ ਕੁਝ ਕੁ ਹਸਪਤਾਲ ਜਿਹੜੇ ਹੈਗੇ ਇਸ ਤਰ੍ਹਾਂ ਆਊਟਸੋਰਸ ਕਰਕੇ, ਉਹਨਾਂ ਨੂੰ ਜਿਹੜੀ ਸਰਵਿਸ ਆਊਟਸੋਰਸ ਕਰਕੇ ਸਰਕਾਰੀ ਹਸਪਤਾਲ ਨੂੰ ਇੱਕ ਜਿਹੜਾ ਕੋਈ ਦੂਜੇ ਹਸਪਤਾਲ ਵਾਲਾ ਬੰਦਾ ਹੈ, ਉਹ ਰਨ ਕਰੇਗਾ ਸਾਰਾ ਸਾਰਾ ਕੁਛ, ਸਾਰੀ ਸਰਦਰਦੀ ਉਹਦੀ ਹੋਏਗੀ ਜੀ। ਸੁਣ ਲਓ ਮੇਰੀ ਗੱਲ ਪੂਰੀ, ਤੁਹਾਡਾ ਵਿੱਚੋਂ ਅੱਧੇ ਕੁ ਜਵਾਬ ਆ ਜਾਣੇ ਤੁਹਾਡੇ। ਉਹਦੇ ਨਾਲ ਉਹਦੇ ਨਾਲ ਕੀ ਹੋਏਗਾ ਕਿ ਸਪੋਜ਼ ਮੇਰੇ ਕੋਲ ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਹਸਪਤਾਲ ਹੈ, ਇੱਕ ਇੱਕ ਪ੍ਰੋਫੈਸ਼ਨਲ ਬੰਦਾ ਰਨ ਕਰ ਰਿਹਾ, ਮੇਰੇ ਇੱਕ ਦਾ ਸਟਾਫ ਫ੍ਰੀ ਹੋ ਗਿਆ, ਮੇਰਾ ਦੋ ਦਾ ਵੀ ਪੂਰਾ ਹੋ ਗਿਆ ਜੀ, ਦੋ ਦਾ ਵੀ ਪੂਰਾ ਹੋ ਗਿਆ, ਤੋ ਮੇਰੇ ਤਿੰਨੇ ਸਟਾਫ ਪੂਰਾ ਹੋ ਗਿਆ। ਔਰ ਜਿਹੜੇ ਸਾਡੇ ਬੰਦੇ ਆ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਜੇ ਅਸੀਂ ਅਸੀਂ ਪੱਕੀ ਨੌਕਰੀ ਆ ਸਾਡੀ, ਸਾਨੂੰ ਸਾਰਾ ਕੁਝ ਮਿਲਦਾ, ਸਾਨੂੰ ਸਾਰੇ ਬੈਨੀਫਿਟਸ ਮਿਲਦੇ ਆ, ਉਹ ਵੀ ਵਧੀਆ ਕਰਨਗੇ ਜੀ। ਆਲਰੇਡੀ ਜਿਹੜੇ ਤੁਹਾਡੇ ਮੁਹੱਲਾ ਕਲੀਨਿਕ ਹੈ, ਇਸੇ ਤਰ੍ਹਾਂ ਅਸੀਂ ਜਿਹੜੇ ਇੱਕ ਆਮ ਆਦਮੀ ਕਲੀਨਿਕ ਹੈ, ਉਹ ਅਸੀਂ ਨਵਾਂ ਕਨਸੈਪਟ ਲੈ ਕੇ ਆ ਰਹੇ ਹਾਂ ਕਿ ਪਹਿਲਾਂ ਅਸੀਂ ਇੱਕ ਪਿੰਡ 'ਚ ਬਣਾਉਂਦੇ ਸੀ, ਹੁਣ ਅਸੀਂ ਇਕਹੱਤਰ ਸਾਡੇ ਹੋ ਗਏ ਆ ਜੀ। ਮਾਨਸੇ 'ਚ ਆ ਗਈਆਂ ਗੱਡੀਆਂ, ਉਹਦੇ 'ਚ ਆ ਗਈਆਂ, ਤੁਹਾਡੇ 'ਚ ਆਪਣੇ ਬਠਿੰਡੇ 'ਚ ਆ ਗਈਆਂ ਪੰਜ ਪੰਜ। ਉਹਦੇ ਵਿੱਚ ਆਟੋ ਐਨਾਲਾਈਜ਼ਰ ਹੈ, ਫਾਰਮਾਸਿਸਟ ਹੈ, ਲੈਬੋਰਟਰੀ ਟੈਕਨੀਸ਼ੀਅਨ ਹੈ, ਡਾਕਟਰ ਹੈ, ਇੱਕ ਉਹਦੇ 'ਚ ਜਿਹੜਾ ਹੈਗਾ ਜਿਹੜਾ ਸੋਸ਼ਲ ਡਿਵੈਲਪਮੈਂਟ ਅਫਸਰ ਕਹਿ ਲਓ ਉਹਨੂੰ, ਪਬਲਿਕ ਰਿਲੇਸ਼ਨ ਅਫਸਰ ਕਹਿ ਲਓ, ਉਹ ਜਾ ਕੇ ਪਿੰਡਾਂ ਦੇ ਵਿੱਚ ਤਾਲਮੇਲ ਕਰੇਗਾ, ਲੋਕਾਂ ਨੂੰ ਐਜੂਕੇਟ ਕਰੇਗਾ। ਪਿੰਡ ਦੀ ਸਿਹਤ ਕਮੇਟੀ ਹੋਏਗੀ। ਉਹ ਗੱਡੀ ਇੱਕ ਦੇ ਇੱਕ ਪਿੰਡ 'ਚ ਇੱਕ ਦਿਨ 'ਚ ਦੋ ਪਿੰਡ ਕਵਰ ਕਰਦੀ ਹੈ ਜੀ ਉਹ, ਤੇ ਛੇ ਦਿਨ ਦੇ ਵਿੱਚ ਉਹ ਬਾਰਾਂ ਪਿੰਡ ਕਵਰ ਕਰੇਗੀ। ਬਾਰਾਂ ਪਿੰਡਾਂ 'ਚ ਫਿਕਸ ਟਾਈਮ ਤੇ, ਫਿਕਸ ਡੇ ਤੇ ਉੱਥੇ ਗੱਡੀ ਪਹੁੰਚੇਗੀ, ਉਹ ਉਸ ਪਿੰਡ ਦੇ ਬੰਦਿਆਂ ਨੂੰ ਦਵਾਈ ਮਿਲ ਗਈ ਜੀ। ਸੋ ਇੱਕ ਗੱਡੀ ਨੇ ਮੇਰੇ ਬਾਰਾਂ ਮੁਹੱਲਾ ਕਲੀਨਿਕ ਦਾ ਕੰਮ ਕਰਤਾ। ਇਹ ਅਸੀਂ ਆਉਣ ਵਾਲੇ ਸਮੇਂ 'ਚ ਥੋੜ੍ਹਾ ਜਿਹਾ ਲਾਂਚ ਕਰਨ ਜਾ ਰਹੇ ਹਾਂ। ਇਕਹੱਤਰ ਮੇਰੇ ਚੱਲਦੇ ਪਏ ਆ, ਮੈਂ ਪਾਇਲਟ ਕਰ ਚੁੱਕਿਆ ਉਹਦਾ। ਪਟਿਆਲੇ ਚੱਲਦੇ ਪਏ ਆ, ਸੰਗਰੂਰ ਚੱਲਦੇ ਪਏ ਆ, ਮਤਲਬ ਇਕਹੱਤਰ ਜਿਹੜੇ ਮੇਰੇ ਮੋਬਾਈਲ ਮੋਬਾਈਲ ਮੁਹੱਲਾ ਕਲੀਨਿਕ ਹੈ। ਇਹਦੇ ਨਾਲ ਹਰ ਪਿੰਡ ਦੇ ਵਿੱਚ ਹਰ ਹਫਤੇ ਡਾਕਟਰ ਦੀ ਟੀਮ ਨਾਲੇ ਉੱਥੇ ਟੈਸਟ ਹੋਣਗੇ। ਇਹਦੇ ਨਾਲ ਬਹੁਤ ਫਰਕ ਪਏਗਾ ਬਲੱਡ ਪ੍ਰੈਸ਼ਰ, ਸ਼ੂਗਰ ਦੇ ਮਰੀਜ਼ਾਂ ਨੂੰ, ਹੋਰ ਆਮ ਬਜ਼ੁਰਗਾਂ ਨੂੰ ਜਿਹੜੇ ਕਿਤੇ ਨਹੀਂ ਜਾ ਸਕਦੇ। ਇਸੇ ਤਰ੍ਹਾਂ ਜਿਹੜਾ ਤੁਹਾਡਾ ਸੈਕੰਡਰੀ ਕੇਅਰ ਹੈ, ਹੁਣ ਤੁਹਾਡੇ ਲਿਖਿਆ ਹੋਣਾ ਇੱਥੇ ਵੀ, ਜਾ ਕੇ ਦੇਖ ਲਿਓ ਤੁਸੀਂ, ਫੱਟਾ ਲੱਗਿਆ ਹੋਵੇਗਾ, ਲੱਗਿਆ ਹੋਇਆ ਸਿਵਲ ਸਰਜਨ ਸਾਹਿਬ, ਜਿਹੜਾ ਵੀ ਇੱਥੇ ਦਵਾਈ ਦਾ ਨੰਬਰ ਮਿਲ ਜਿਹੜਾ, ਠੀਕ ਹੈ ਜੀ। ਜੇ ਦਵਾਈ ਨਹੀਂ ਮਿਲਦੀ ਤਾਂ ਐਸਐਮਓ ਦਾ ਨੰਬਰ ਹੈ, ਉਹਨੂੰ ਕਾਲ ਕਰੋ। ਜੇ ਐਸਐਮਓ ਨੂੰ ਨਹੀਂ ਮਿਲਦੀ, ਜੇ ਫਿਰ ਵੀ ਦਵਾਈ ਨਹੀਂ ਮਿਲਦੀ, ਫਿਰ ਮੈਨੂੰ ਕਾਲ ਆਊਗੀ ਸਿੱਧੀ ਜੀ। ਫਿਰ ਮੈਂ ਐਸਐਮਓ ਨੂੰ ਪੁੱਛੂੰਗਾ ਵੀ ਦਵਾਈ ਕਿਉਂ ਨਹੀਂ ਦਿੱਤੀ। ਅਸੀਂ ਦਵਾਈ ਦੇ ਦਿੱਤੀ, ਪੈਸੇ ਦੇ ਦਿੱਤੇ, ਲੇਕਿਨ ਪਚਵੰਜਾ ਪਰਸੈਂਟ ਲੋਕਾਂ ਨੂੰ ਦਵਾਈ ਮਿਲਦੀ ਆ, ਬਾਕੀਆਂ ਨੂੰ ਕਿਉਂ ਨਹੀਂ ਮਿਲਦੀ ਜੀ? ਹੰਡਰਡ ਪਰਸੈਂਟ ਦਵਾਈ ਸਰਕਾਰੀ ਹਸਪਤਾਲਾਂ ਤੋਂ ਮਿਲੇਗੀ, ਠੀਕ ਹੈ ਜੀ। ਇਦਾਂ ਦੇ ਕੁਝ ਜਿਹੜੇ ਰਿਫਾਰਮ ਲੈ ਕੇ ਆ ਰਹੇ ਆ ਜੀ। ਤੇ ਇਸ ਤੋਂ ਸਿਵਾਏ ਜਿਹੜਾ ਟਰਸ਼ਰੀ ਕੇਅਰ ਦੇ ਵਿੱਚ ਹੈ, ਉਹ ਹੱਬ ਐਂਡ ਸਪੋਕ। ਸਪੋਜ਼ ਗੋਡੇ ਬਦਲਨੇ ਆ ਜੀ, ਪੰਜਾਹ ਸੌ ਜਗ੍ਹਾ ਤੇ ਬਦਲੀ ਜਾਂਦੇ ਆ, ਕਿੱਡਾ ਕੁ ਵੱਡਾ ਪੰਜਾਬ ਆ ਜੀ। ਪੰਜ ਛੇ ਸੈਂਟਰ ਬਣਾ ਦਾਂਗੇ, ਸੈਂਟਰ ਆਫ ਐਕਸੀਲੈਂਸ। ਕਿਤੇ ਮਸ਼ੀਨ ਖਰਾਬ ਹੋ ਗਈ, ਇੱਕ ਮਸ਼ੀਨ ਖਰਾਬ ਹੋ ਗਈ, ਛੇ ਛੇ ਮਸ਼ੀਨਾਂ ਹੋਣਗੀਆਂ ਉੱਥੇ। ਡਾਇਲਸਿਸ ਦੇ ਵੱਡੇ ਸੈਂਟਰ ਬਣਾ ਰਹੇ ਆ ਜੀ। ਤੁਹਾਡਾ ਜਵੱਦੀ ਦੇ ਵਿੱਚ ਪੱਚੀ ਪੱਚੀ ਤੀਹ ਤੀਹ ਮਸ਼ੀਨਾਂ ਲਾ ਰਹੇ ਆ, ਰਜਿੰਦਰਾ ਹਸਪਤਾਲ ਚ ਲਾ ਰਹੇ ਆ। ਦੋ ਮਸ਼ੀਨਾਂ ਵੀ ਖਰਾਬ ਹੋ ਜਾਣ, ਉੱਥੇ ਨੈਫਰੋਲੋਜਿਸਟ ਵੀ ਹੋਏਗਾ, ਸਾਰੇ ਸਪੈਸ਼ਲਿਸਟ ਹੋਣਗੇ। ਬ੍ਰੇਨ ਦਾ, ਸਟੈਂਟ ਪਾਉਣ ਦਾ, ਹਾਰਟ ਸਰਜਰੀ ਦਾ, ਇਹਦੇ ਚਾਰ ਚਾਰ ਪੰਜ ਪੰਜ ਹਸਪਤਾਲ ਬਣਾ ਦਾਂਗੇ ਜੀ ਵੱਡੇ। ਸਰ ਹਰ ਥਾਂ ਤੇ ਨਹੀਂ ਹੋਏਗਾ ਜੀ, ਜਿਹੜੇ ਸਪੈਸ਼ਲਿਸਟ ਸਰਵਿਸਿਜ਼ ਨਹੀਂ ਆ। ਬਾਕੀ ਜਗ੍ਹਾ ਤੇ ਚੈੱਕਅਪ ਤੇ ਦੂਜਾ ਹੋਏਗਾ। ਹਾਂ, ਡਿਲੀਵਰੀ ਡਿਲੀਵਰੀ ਹਰ ਥਾਂ ਤੇ ਹੋਣੀ ਚਾਹੀਦੀ ਆ। ਉਹ ਹਰ ਪੰਜ ਦਸ ਕਿਲੋਮੀਟਰ ਦੇ ਉੱਤੇ ਉਹ ਦੋ ਢਾਈ ਸੌ ਸੈਂਟਰ ਬਣਾਊਗਾ ਜੀ, ਜਿੱਥੇ ਜੱਚਾ ਬੱਚਾ ਜਿਹਨੂੰ ਕੇਂਦਰ ਕਹਿੰਦੇ, ਜਿਵੇਂ ਇਹ ਆ ਨਾ ਜੀ, ਜਿੱਥੇ ਜਿੱਥੇ ਡਿਲੀਵਰੀ ਸੇਫ ਹੋ ਜਾਣੀ ਆ, ਔਰ ਸਿਜ਼ੇਰੀਅਨ ਹੋ ਜਾਣਾ, ਜਿਹੜੇ ਕੰਪਲਿਕੇਟਡ ਕੇਸਸ ਆ, ਉਹਦੇ ਵਾਸਤੇ ਵੱਡੇ ਸੈਂਟਰ ਬਣਾਊਂਗਾ ਹਰ ਜ਼ਿਲ੍ਹੇ ਦੇ ਵਿੱਚ। ਤੇਈ ਸੈਂਟਰ ਉਹ ਬਣਾਊਂਗਾ, ਦੋ ਸੌ ਸੈਂਟਰ ਉਹ ਬਣਾਊਂਗਾ ਜਿੱਥੇ ਨਾਰਮਲ ਡਿਲੀਵਰੀ ਹੋ ਜਾਣੀ ਆ, ਹੋਰ ਜਿਹੜਾ ਦੂਜੀਆਂ ਸਰਵਿਸਿਜ਼ ਹੋ ਜਾਣੀਆਂ।
ਸਰ, ਇੱਕ ਤੁਸੀਂ ਨਸ਼ੇ ਵਾਲੀ ਗੱਲ ਕੀਤੀ ਹੈ, ਇੱਥੇ ਤੁਸੀਂ ਲਾਸਟ ਟਾਈਮ ਜਦੋਂ ਆਏ ਸੀ, ਕੋਰਟ ਸੈਂਟਰ ਦੇ ਵਿੱਚੋਂ ਬਾਹਰ ਬਲੈਕ ਹੁੰਦੀ ਹੈ ਗੋਲੀਆਂ ਦੇ ਜਿਹੜੇ ਮਰੀਜ਼ ਲੈ ਕੇ ਆਉਂਦੇ ਆ, ਉਹ ਪੁਲਿਸ ਪ੍ਰਸ਼ਾਸਨ ਨੇ ਵੀ ਧਿਆਨ ਜਾਂ ਮੀਡੀਆ ਨੇ ਵੀ ਮਸਲਾ ਉਠਾਇਆ, ਇੱਥੋਂ ਦੇ ਸਟਾਫ ਨੇ ਵੀ ਧਰਨਾ ਵਗੈਰਾ ਲਾਇਆ, ਪਰੇਸ਼ਾਨੀ ਬਹੁਤ ਆ ਰਹੀ ਹੈ ਸਰ, ਵੀ ਬਰਕਰਾਰ।
ਉਹਦੇ 'ਚ ਨਾ ਮੈਂ ਦੱਸਦਾ ਤੁਹਾਨੂੰ ਜੀ, ਉਹਦੇ 'ਚ ਉਹਦੇ 'ਚ ਨਾ ਜੀ ਬੇਸਿਕਲੀ ਸਿਵਲ ਸਰਜਨ ਸਾਹਿਬ ਬੈਠੇ ਆ, ਮੈਂ ਬਹੁਤ ਸਟ੍ਰਿਕਟ ਵਿਊ ਲਿਆ ਉਹਦਾ ਜੀ। ਮੈਨੂੰ ਇੱਕ ਗੱਲ ਦੱਸੋ ਜੀ, ਇੱਕ ਗੋਲੀ ਹੈ ਜਿਹੜੀ ਅਸੀਂ ਫ੍ਰੀ ਦੇ ਰਹੇ ਹਾਂ, ਉਹਦਾ ਵਿਕਣ ਦਾ ਜਾਂ ਖਰੀਦਣ ਦਾ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਉਹਦੇ 'ਚ ਕੀ ਮਤਲਬ ਗੱਲ ਕੀ।
ਸਰ, ਮਹਿੰਗੇ ਰੇਟ ਦੇ ਵਿੱਚ ਵੇਚੀ ਜਾ ਰਹੀ ਹੈ।
ਨਹੀਂ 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 ਅਸੀਂ ਉਹ ਗੋਲੀ ਫ੍ਰੀ ਦੇ ਰਹੇ ਹਾਂ, ਪੰਜ ਸੌ ਉਨੱਤੀ ਜਗ੍ਹਾ ਤੇ ਦੇ ਰਹੇ ਹਾਂ ਪੰਜਾਬ ਦੇ ਵਿੱਚ, ਜੇਲ੍ਹਾਂ 'ਚ ਅੱਡ ਦੇ ਰਹੇ ਹਾਂ। ਮਤਲਬ ਜਿਹੜੀ ਗੋਲੀ ਫ੍ਰੀ ਮਿਲਦੀ ਆ ਉਹ ਖਰੀਦਣ ਦਾ ਮੈਨੂੰ ਸਮਝ ਨਹੀਂ ਆਈ, ਪਤਾ ਨਹੀਂ ਉਹ ਦੇਖਦੇ ਆ ਵੀ ਉਹਦਾ ਕੀ ਕਾਰਨ ਆ, ਉਹ ਵੀ ਸਟੱਡੀ ਕਰ। ਜਿਹੜੀ ਦੇਖੋ ਦੇਖੋ ਜਿਹੜੀ ਗੱਲ ਤੁਸੀਂ ਮੈਨੂੰ ਕਹਿ ਰਹੇ ਹੋ ਨਾ ਜੀ, ਇੱਕ ਮੇਰੇ ਕੋਲ ਨਾ ਤਿੰਨ ਤਿੰਨ
ਚਾਲੀ ਤੋਂ ਪੰਜਾਹ ਰੁਪਏ।
ਨਹੀਂ, ਅਸੀਂ ਦੇ ਦਾਂਗੇ ਜੀ, ਉਹ ਅਸੀਂ ਦੇ ਦਾਂਗੇ, ਜਿਹਨੂੰ ਵੱਧ ਡੋਜ਼ ਚਾਹੀਦੀ ਹੈ ਵੱਧ ਦੇ ਦਾਂਗੇ।
ਵੀ ਹੁੰਦੀ ਹੈ ਸਰ।
ਉਹ
ਓਪੀਡੀ ਚੈੱਕ ਕਰੋ ਸਰ, ਡੇਲੀ ਢਾਈ ਢਾਈ ਤਿੰਨ ਤਿੰਨ ਸੌ ਬੰਦੇ ਦੀ ਲਾਈਨ।
ਹੁਣ ਮੈਂ ਮੈਂ ਕਹਿ ਰਿਹਾ ਵੀ ਇਹ ਵਾਲੀ ਪ੍ਰੋਬਲਮ ਹੋਰ ਕਿਤੇ ਨਹੀਂ ਹੈ।
ਨਸ਼ਿਆਂ ਦੀ ਲਤ ਵਾਲੇ ਨੌਜਵਾਨ ਨੇ ਜਿਹੜੇ ਸਰਕਾਰੀ ਵਿਭਾਗ ਦੇ, ਤੁਹਾਡੇ ਸਿਹਤ ਵਿਭਾਗ ਦੇ ਅੰਕੜੇ ਨੇ, ਠੀਕ ਹੈ ਨਾ ਜੀ, ਉਹ ਰੋਜ਼ ਇੱਥੇ ਆਉਂਦੇ ਆ। ਹੁਣ ਅੱਜ ਤਾਂ ਚਲੋ ਤੁਹਾਡਾ ਸਾਰਾ ਸੀਗਾ ਜੋ ਸਰਕਾਰੀ ਤਾਮਝਾਮ, ਅੱਜ ਨਸ਼ੇੜੀਆਂ ਨੂੰ ਡੱਕ ਲਿਆ ਗਿਆ, ਤੁਸੀਂ ਵੀ ਉੱਥੇ ਗਏ ਵੀ ਦਵਾਈ ਲੈਣ ਨਹੀਂ ਕੋਈ ਆਇਆ ਹਨਾ ਜੀ, ਉਹ ਬਾਹਰ ਖੜੇ ਸੀ, ਅਸੀਂ ਵੀ ਵੀਡੀਓ ਬਣਾਈ ਆ, ਠੀਕ ਹੈ ਨਾ। ਉਹ ਕਹਿੰਦੇ ਵੀ ਸਾਨੂੰ ਤਾਂ ਮਿਲਦੀ ਹੈ ਇੱਕ ਗੋਲੀ, ਉਹੀ ਅਸੀਂ ਬਾਹਰ ਆਉਣੇ ਆ, ਬਾਹਰ ਤੁਸੀਂ ਪੱਤਾ ਲੈ ਲਓ ਚਾਰ ਸੌ ਦਾ, ਸਾਨੂੰ ਉਸੇ ਟਾਈਮ ਹੀ ਮਿਲਦਾ। ਸਰ, ਨਾਇਕ ਫਿਲਮ ਵਾਂਗੂ ਮੇਰਾ ਤਾਂ ਇਹ ਸੁਝਾਅ ਵੀ ਤੁਸੀਂ ਸਾਫਾ ਬੰਨੋ, ਸਾਰਾ ਸ਼ਾਸਨ ਪ੍ਰਸ਼ਾਸਨ ਇੱਥੇ ਰਹੇ, ਆਪਾਂ ਦੋਨੇ ਜਾਣੇ ਚੱਲਦੇ ਆ ਸਰ, ਠੀਕ ਹੈ। ਤੁਹਾਨੂੰ ਸਰਕਾਰੀ ਹਸਪਤਾਲ ਦੇ ਬਾਹਰ ਬੋਲੋ ਦਸ ਪੱਤੇ ਜਾਂ ਪੰਜ ਪੱਤੇ ਚਾਹੀਦੇ ਆ, ਨਾਲ ਹੀ ਇੱਥੇ ਸੈਂਸੀ ਬਸਤੀ ਆ, ਆਪਾਂ ਦੋਨੇ ਸਰ ਜਾਵਾਂਗੇ। ਜਦੋਂ ਉਹਨਾਂ ਨੂੰ ਪਤਾ ਨਾ ਲੱਗੇ ਵੀ ਮੰਤਰੀ,
ਔਰ ਇਹਦਾ ਇੱਕ ਪੱਖ ਹੋਰ ਆ ਸਾਰੇ ਇਹ
ਉਹਨਾਂ ਨੂੰ ਪਤਾ ਨਾ ਲੱਗੇ ਵੀ ਮੰਤਰੀ ਆ, ਤੁਹਾਡੇ ਸਾਫਾ ਹੋਵੇ ਹਨਾ, ਉਹ ਬਾਹਰ ਆਏਗੀ ਉਹਦੀ ਮਹਿਲਾ, ਠੀਕ ਹੈ। ਇਹ ਇੱਕ ਬਿਟ ਤੇ ਦੋ ਬਿਟ, ਇੱਕ ਤੇ ਦੋ ਬਿਟ ਨਾ ਤਾਂ ਹੈ ਨਾ, ਸ਼ਰੇਆਮ ਵਿਕ ਰਿਹਾ। ਅਸੀਂ ਵੀਡੀਓ ਵਾਇਰਲ ਕਰ ਰਹੇ ਹਾਂ ਬਣਾ ਬਣਾ ਕੇ, ਅੱਧਾ ਅੱਧਾ ਪੇਜ ਖਬਰਾਂ ਲਾ ਰਹੇ ਹਾਂ ਅਖਬਾਰਾਂ ਦੀਆਂ।
ਸਿਕਿਉਰਿਟੀ ਤੁਹਾਨੂੰ ਮਿਲੂਗੀ, ਤੁਸੀਂ ਉੱਥੇ ਆ ਕੇ ਦੇਖੋ।
ਕੁੱਲ ਮਿਲਾ ਕੇ ਤਾਂ ਜੀ ਬੰਦੇ ਰਲੇ ਹੋਏ ਆ।
ਦੋ ਹਜ਼ਾਰ ਤੇਰਾਂ ਦਾ
ਹੁਣ ਸਰ ਅੱਜ ਹੀ ਦੇਖ ਲਓ, ਅੱਜ ਤੁਸੀਂ ਆਉਣਾ ਸੀ ਸਰ, ਅੱਜ ਵੀ ਨਹੀਂ ਮੈਡੀਸਨ ਮਿਲੀ ਉਹਨਾਂ ਨੂੰ, ਠੀਕ ਹੈ ਨਾ।
ਤੁਹਾਡੀ ਤੁਹਾਡੀ ਗੱਲ ਹੈ, ਤੁਹਾਡੀ ਆ ਗਈ ਗੱਲ ਤੁਹਾਡੀ।
ਦੇਖਿਆ ਵੀ ਬੇਰੁਜ਼ਗਾਰਾਂ ਨੂੰ ਜਾਂ ਹੋਰਾਂ ਨੂੰ ਤਾਂ ਪੁਲਿਸ ਕਰਦੀ ਆ ਵੀ ਮੰਤਰੀ ਸਾਹਿਬ ਨੇ ਲੰਘਣਾ ਹਨ, ਅੱਜ ਨਸ਼ੇੜੀਆਂ ਨੂੰ ਵੀ ਡੱਕਿਆ ਗਿਆ। ਮੇਰੇ ਹਿਸਾਬ ਨਾਲ ਉਹਨਾਂ ਨੂੰ ਗੋਲੀਆਂ ਦਿੰਦੇ, ਤੁਸੀਂ ਉਹਨਾਂ ਦਾ ਹਾਲ ਚਾਲ ਪੁੱਛਦੇ, ਤੁਹਾਡੀ ਤੁਸੀਂ ਉਹਨਾਂ ਦਾ ਸਰ ਹੌਸਲਾ ਅਫਜ਼ਾਈ ਕਰਦੇ, ਹੋ ਸਕਦਾ ਉਹਨਾਂ ਚੋਂ ਕੋਈ ਪੰਜ ਚਾਰ ਨਸ਼ਾ ਛੱਡ ਦਿੰਦੇ। ਫਿਰ ਆਪਾਂ ਨੂੰ ਤਿੰਨ ਸਾਲ ਸਰ ਤੁਹਾਡੀ ਸਰਕਾਰ ਹੋ ਗਈ, ਆਪਾਂ ਕਿੰਨਾ ਉਹਨਾਂ ਨੂੰ ਮੈਡੀਕਲ ਦੀਆਂ ਇਹ ਗੋਲੀਆਂ ਦੇ ਰਹੇ ਆ ਨਸ਼ਾ ਛਡਾਊ ਦਾ। ਕੋਈ ਇੱਕ ਬੰਦਾ ਹੈ ਸਰ ਜਿਹਨੇ ਨਸ਼ਾ ਛੱਡਿਆ ਹੋਵੇ, ਜਿਹਦੀ ਅਸੀਂ ਬਾਈਟ ਕਰਕੇ ਉਹਨੂੰ ਪੂਰਾ ਫੁੱਲ ਪੇਜ ਛਾਪੀਏ ਵੀ ਇਹ ਮਾਨ ਸਰਕਾਰ ਦੀ ਰਹਿਨੁਮਾਈ ਹੇਠ ਆਹ ਬੰਦੇ ਨੇ ਮੈਡੀਕਲ ਨਸ਼ਾ ਛੱਡਿਆ।
ਵੀਡੀਓ ਬਣਾ ਕੇ ਭੇਜ ਦਿਆਂਗੇ ਜੀ।
ਤੁਹਾਡੀ ਆ ਗਈ ਗੱਲ ਹੁਣ?
ਹਾਂਜੀ ਆ ਗਈ ਸਰ।
ਤੁਸੀਂ ਨਾ ਤੁਹਾਡਾ ਹੈਲਪਲਾਈਨ ਨੰਬਰ ਹੈਗਾ ਜੀ, ਠੀਕ ਹੈ ਜੀ।
ਮੇਰਾ ਨੰਬਰ
ਸਾਡੇ ਕੋਲ ਹੈਲਪਲਾਈਨ ਨੰਬਰ ਤੁਹਾਨੂੰ ਦੇ ਦਿੰਦੇ ਆ, ਤੁਸੀਂ ਨਾ ਇਨਫੋਰਮੇਸ਼ਨ ਦਿਓ। ਦੇਖੋ, ਇਹ ਜਿਹੜੀ ਮਤਲਬ ਇੱਕ ਹਿਊਮਨ ਟ੍ਰੈਜਡੀ ਹੈ ਜੋ ਆਪਣੇ ਨਾਲ ਹੋ ਰਿਹਾ ਹੈ। ਮੈਂ ਤੁਹਾਨੂੰ ਕਹਿ ਰਿਹਾ, ਸਾਰੇ ਪੰਜਾਬ ਦੇ ਵਿੱਚ ਮੈਂ ਉਹ ਹਾਲ ਨਹੀਂ ਦੇਖਿਆ ਜੋ ਮੈਂ ਬਰਨਾਲੇ 'ਚ ਦੇਖਿਆ। ਮੈਨੂੰ ਆਪ ਹੈਰਾਨੀ ਆ। ਇਹਦੇ ਆਪਾਂ ਹੋਰ ਵੀ ਸਟੱਡੀ ਕਰਾਂਗੇ ਇਹਦਾ। ਅਸੀਂ ਇਹਦੇ 'ਚ ਅਸੀਂ ਇੱਕ ਐਜੂਕੇਸ਼ਨਲ ਕੈਂਪੇਨ ਵੀ ਸਕੂਲ ਟੀਚਰਸ ਨਾਲ ਮਿਲ ਕੇ ਵੀ ਸ਼ੁਰੂ ਕਰ ਰਹੇ ਹਾਂ। ਤੁਹਾਡੇ ਡਿਪਟੀ ਕਮਿਸ਼ਨਰ ਬਹੁਤ ਯੰਗ ਹੈ, ਨਵੇਂ ਦੋ ਅਫਸਰ ਆਏ ਆ, ਤਾਂ ਤੁਸੀਂ ਇਹਨੂੰ ਇੱਕ ਮਹੀਨਾ ਦਿਓ ਜੀ ਇਹਦੇ 'ਚ, we will turn it around ਜੀ। ਮਤਲਬ ਤੁਸੀਂ ਜਿਹੜੀ ਆਪਣੀ ਮੈਨੂੰ ਨਾ ਇਨਪੁਟ ਵਾਇਰਲ ਕਰਨ ਦੀ ਬਜਾਏ ਤੁਸੀਂ ਸਾਨੂੰ ਭੇਜੋ, ਅਸੀਂ ਉਹਦੇ ਤੇ ਐਕਸ਼ਨ ਕਰਾਂਗੇ। ਆ ਜਿਹੜੀ ਤੁਸੀਂ ਇਨਫੋਰਮੇਸ਼ਨ ਦੇ ਰਹੇ ਹੋ, it can be vital. ਮੈਂ ਕੀਤਾ, ਕਈ ਜਗ੍ਹਾ ਤੇ ਕੀਤਾ, ਮੈਂ ਬਹੁਤ ਜਗ੍ਹਾ ਤੇ ਕੀਤਾ ਜਿੱਥੇ ਮੈਨੂੰ ਇਨਫੋਰਮੇਸ਼ਨ ਆਈ ਹੈ।
ਸਰ, ਇੱਕ ਮੰਗ
ਗੇਟ ਤੇ ਜਿਹੜੀ ਮੈਡੀਸਨ ਵਿਕਦੀ ਹੈ ਜਾਂ ਉਹ ਤਾਂ ਹਟਾਓ।
ਹਾਂਜੀ,
ਸਿਵਲ ਹਸਪੀਟਲ ਦੇ ਗੇਟ ਤੇ ਜਿਹੜੀ ਟੈਬਲੇਟ
ਅੰਦਰੋਂ ਜਿਹੜੇ ਪੱਤੇ ਆਉਂਦੇ ਆ ਜੀ।
ਸਰ, ਸਿਹਤ ਵਿਭਾਗ ਵੱਲੋਂ ਵੀ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਇੱਥੇ ਚੌਂਕੀ ਸਥਾਪਿਤ ਕੀਤੀ ਜਾਵੇ, ਉੱਥੋਂ ਹੋ ਗਏ।
ਸਰ, ਇੱਕ ਮੰਗ- ਸਰ, ਇੱਕ ਮੰਗ ਉੱਠਦੀ ਆਉਂਦੀ ਹੈ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਕਿ ਜਿਹੜੇ ਨਸ਼ੇੜੀ ਨੇ ਉਹਨਾਂ ਨੂੰ ਨਸ਼ਾ ਛੁਡਾਉਣ ਲਈ ਕੀ ਜਾਂ ਇਸ ਤਰ੍ਹਾਂ ਦਾ ਕੋਈ ਪੰਜਾਬ ਸਰਕਾਰ ਜਾਂ ਸਿਹਤ ਡਿਪਾਰਟਮੈਂਟ।
ਤੁਸੀਂ ਦੇਖੋ, ਮੇਰੀ ਗੱਲ ਸੁਣੋ, ਮੈਂ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਔਨ ਕੈਮਰਾ ਕਹਿ ਰਿਹਾ ਜੀ, ਤੁਸੀਂ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ। ਤੁਹਾਡੇ ਕੋਲ ਹਿਡਨ ਕੈਮਰਾ ਵੀ ਹੁੰਦੇ ਆ ਵੀ ਸਰਕਾਰੀ ਹਸਪਤਾਲ ਦੇ ਅੰਦਰ ਜਾਂ ਉਹਦੇ ਗੇਟ ਦੇ ਉੱਤੇ ਗੋਲੀਆਂ ਵਿਕ ਰਹੀਆਂ ਨਸ਼ੇ ਵਾਲੀਆਂ। ਠੀਕ ਹੈ ਜੀ ਸਿਵਲ ਸਰਜਨ ਸਾਹਿਬ?
ਪਰਚਾ ਹੋਇਆ ਜੀ, ਚਾਰ ਬੰਦਿਆਂ
ਸਿਵਲ ਸਰਜਨ ਸਾਹਿਬ, ਬਹੁਤ ਸਟ੍ਰਿਕਟ ਐਕਸ਼ਨ ਹੋਏਗਾ ਜੀ। ਠੀਕ ਹੈ ਜੀ। ਗੋਲੀਆਂ ਅੰਦਰੋਂ ਦੇਣੀਆਂ, ਫ੍ਰੀ ਦੇਣੀਆਂ। ਸਾਈਕੈਟ੍ਰਿਸਟ ਨੂੰ ਕਹਿ ਦਿਓ ਆਪਣੇ ਨੂੰ ਕਾਉਂਸਲਿੰਗ ਕਰਨੀ ਆ, ਕਲਾਸਾਂ ਲੈਣੀਆਂ ਉਹਨਾਂ ਦੀਆਂ, ਲੋਕਾਂ ਨੂੰ ਮੋਟੀਵੇਟ ਕਰਨਾ ਔਰ ਮੈਂ ਆਊਟਪੁੱਟ ਦੇਖਣੀ ਆ। ਤੁਹਾਡਾ ਜਿੰਨਾ ਅੱਜ ਨੰਬਰ ਹੈ ਕੱਟਣੇ ਚਾਹੀਦੇ ਆ ਜੀ ਜਿਹੜੇ ਗੋਲੀਆਂ ਲੈਣ ਵਾਲੇ ਆ। ਠੀਕ ਹੈ ਜੀ।
ਮੰਤਰੀ ਸਾਹਿਬ, ਹਜ਼ਾਰਾਂ ਗੋਲੀਆਂ ਨਸ਼ਾ ਛੁਡਾਊ
ਇੱਥੇ ਮੋਟੀਵੇਸ਼ਨ
ਯਾਰ, ਇੱਕ ਮਿੰਟ ਜੀ, ਇੱਕ ਮਿੰਟ।
ਸਾਹਿਬ, ਇੱਕ- ਇੱਕ ਬੇਨਤੀ ਹੋਰ ਹੈ ਜੀ।
ਹਾਂ।
ਉਹ ਆ ਤੁਸੀਂ ਹੁਣ ਮੋਬਾਈਲ ਜਿਸ ਤਰ੍ਹਾਂ ਕੀਤਾ ਵੀ ਡਿਸਪੈਂਸਰੀਆਂ ਜਾਣਗੀਆਂ, ਪਿੰਡਾਂ ਜਾਣਗੀਆਂ, ਮੁਹੱਲਾ ਕਲੀਨਿਕਾਂ ਦੀ ਗੱਲ ਕਰਦੇ ਹੋ, ਤੇ ਇੱਥੇ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਨੋ ਡਾਊਟ ਡਾਕਟਰ ਬਹੁਤ ਵਧੀਆ ਨੇ, ਬਹੁਤ ਵਧੀਆ ਇਲਾਜ ਹੈ, ਪਰ ਜਿਹੜੀ ਪਰੇਸ਼ਾਨੀ ਸਭ ਤੋਂ ਜ਼ਿਆਦਾ ਉਹ ਆ ਵੀ ਆਹ ਅੱਠ ਨੰਬਰ ਤੇ ਚਲਾ ਜਾ, ਸੱਤ ਨੰਬਰ ਤੇ ਚਲਾ ਜਾ, ਇੱਕ ਪਾਸੇ ਸਿੰਗਲ ਸਿੰਗਲ ਵਿੰਡੋ ਅਸੀਂ ਚਲਾ ਰਹੇ ਆ ਤੇ ਇੱਥੇ ਬੰਦਾ ਗੇੜੇ ਮਾਰਦਾ ਥੱਕ ਜਾਂਦਾ ਗਾ।
ਨਹੀਂ, ਨਹੀਂ।
ਅੱਧੇ ਉੱਧਰ ਨੇ, ਇਹਨੂੰ ਕਿਉਂ ਨਹੀਂ ਇੱਕ ਜਗ੍ਹਾ- ਮੇਰੀ ਬੇਨਤੀ ਹੈ ਵੀ ਇੱਕ ਜਗ੍ਹਾ ਕਿਉਂ ਨਹੀਂ ਕਰ ਦਿੱਤਾ ਜਾਂਦਾ?
ਨਹੀਂ, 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 ਨਹੀਂ।
ਜਿਵੇਂ ਸੁਵਿਧਾ ਕੇਂਦਰ ਆ, ਬੰਦੇ ਦੀ ਫਾਈਲ ਉੱਥੇ ਹੀ ਤਿਆਰ ਹੋ ਜੇ, ਉਹਨੂੰ ਚੱਕਦਾ ਵਿਚਾਰਾ ਅੱਠ ਨੰਬਰ 'ਤੇ ਤੂੰ ਜਾ ਕੇ ਬੀਪੀ ਚੈੱਕ ਕਰਾ ਲਿਆ, ਚਾਰ ਨੰਬਰ 'ਤੇ ਜਾ ਕੇ ਆਹ ਦਿਖਾ ਲਿਆ, ਐਂ ਤੋਰੀ ਫਿਰਦੇ ਆ। ਮਤਲਬ ਉਹ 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 ਜਿਹੜੀ ਬੋਦਰੇਸ਼ਨ ਆ, ਉਹ ਕਿਵੇਂ ਘੱਟ ਸਕਦੀ ਹੈ ਜੀ?
ਹੁਣ ਸੁਣ ਲਓ ਅੱਗੇ, ਸੁਣ ਲਓ, ਸੁਣ ਲਓ, ਸੁਣ ਲਓ। ਸਿਵਲ ਸਰਜਨ ਸਾਹਿਬ, ਜਿੰਨੇ ਤੁਹਾਡੇ ਕੋਲ ਨਰਸਿੰਗ ਸਟੂਡੈਂਟਸ ਆਉਂਦੇ ਆ ਇੱਥੇ, ਉਹਨਾਂ ਦਾ ਜਿੱਥੇ ਓਪੀਡੀ ਦੀ ਰਿਸੈਪਸ਼ਨ ਹੈ ਉੱਥੇ ਕਾਊਂਟਰ ਬਣਾ ਦਿਓ। ਠੀਕ ਹੈ ਜੀ। ਜਿਹੜਾ ਬੰਦਾ ਆਂਦਾ ਉਹਦੀ ਅਹ, ਉੱਥੇ ਰਜਿਸਟ੍ਰੇਸ਼ਨ ਜਿੱਥੇ ਹੁੰਦੀ ਹੈ ਉੱਥੇ ਬਣਾ ਦਿਓ ਤੇ ਉਹਦੇ ਵਿੱਚ ਉਹਦਾ ਬੀਪੀ ਚੈੱਕ ਕਰਨਾ ਉੱਥੇ। ਠੀਕ ਹੈ ਜੀ। ਉਹਦੀ ਸ- ਸਾਰੀ ਹਿਸਟਰੀ ਲਿਖਣਗੇ। ਜਿਹੜੇ ਨਰਸਿੰਗ ਸਟੂਡੈਂਟਸ ਆ, ਜਿੱਥੇ ਜਾਣਾ ਉਹ ਛੱਡ ਕੇ ਆਣਗੇ ਉੱਥੇ, ਤੇ ਜਿਹੜੇ ਟੈਸਟ ਹੋਣੇ ਆ ਉਹ ਸਾਰੇ ਇੱਕੋ ਜਗ੍ਹਾ ਤੇ ਹੋਣਗੇ। ਸਾਰੇ ਟੈਸਟ ਸੈਂਪਲ ਉੱਥੋਂ ਲੈਣਗੇ ਸਾਰੇ ਆ ਕੇ। ਆਪਣਾ ਤੁਹਾਡੇ ਤੁਹਾਡੇ ਹੈ ਨਹੀਂ ਲਾਇਬ੍ਰੇਰੀ ਜਿਹੜੀ ਆਪਣੇ, ਅਸੀਂ ਲਾਇਬ੍ਰੇਰੀਆਂ ਬਣਾ ਰਹੇ ਹਾਂ ਜੀ ਜਿਹੜੀਆਂ, ਸੌਰੀ, ਆਪਣੀਆਂ ਲੈਬੋਰਟਰੀਆਂ ਜਿਹੜੀਆਂ ਉਹ ਉਹ ਹਾਂ, ਉਹ ਇੱਕੋ ਜਗ੍ਹਾ ਹੋਏਗੀ, ਇੱਕ ਇੱਕ ਇੱਕੋ ਜਗ੍ਹਾ ਕਰ ਦਿਓ ਜੀ ਉਹਨਾਂ ਦਾ।
ਫਾਈਲ ਤਿਆਰ ਹੋ ਜਾਏ ਜੀ। ਇੱਕ ਜਗ੍ਹਾ ਬਣਦੀ।
ਹਾਂ। ਨਹੀਂ, ਦੇਖੋ ਮੇਰੀ ਦੇਖੋ ਇੱਕ ਮਿੰਟ ਮੇਰੀ ਗੱਲ ਸੁਣੋ। ਇੱਕ ਬੰਦੇ ਨਹੀਂ ਨਹੀਂ ਇੱਕ ਬੰਦੇ ਨੇ ਮੈਡੀਕਲ ਵੀ ਇੱਕ ਬੰਦੇ ਨੇ ਮੈਡੀਕਲ ਵੀ ਕਰਾਉਣਾ ਜੀ, ਉਹਨੇ ਹੱਡੀਆਂ ਵਾਲਿਆਂ ਨੂੰ ਵੀ ਦਿਖਾਣਾ, ਉਹਨੇ ਤਿੰਨ ਡਾਕਟਰਾਂ ਨੂੰ ਦਿਖਾਣਾ, ਉਹ ਤਾਂ ਤਿੰਨ ਡਾਕਟਰਾਂ ਕੋਲੇ ਜਾਣਾ ਪਊਗਾ ਨਾ, ਦਵਾਈ ਲੈਣ ਜਾਣਾ ਪਊਗਾ। ਇਹੀ ਹੋਊਗਾ ਜੀ ਉਹਨਾਂ
ਕਾਗਜ਼ੀ ਕਾਰਵਾਈ ਉਹਦਾ ਇੱਕ ਜਗ੍ਹਾ ਹੋ ਜੂ।
ਟੈਸਟ, ਕਾਗਜ਼ੀ ਕਾਰਵਾਈ ਇੱਕ ਜਗ੍ਹਾ ਹੋਏਗੀ, ਟੈਸਟ ਇੱਕ ਜਗ੍ਹਾ ਹੋਣਗੇ। ਜਿਹੜਾ ਓਪੀਡੀ ਦੇ ਵਿੱਚ ਜਿਹੜਾ ਉਹ ਦੋ ਤਿੰਨ ਓਪੀਡੀ ਜਾਣਾ ਪੈ ਸਕਦਾ ਅਗਲੇ ਨੂੰ।
ਸਰ, ਭਦੌੜ ਦੇ ਸਰਕਾਰੀ
ਮੰਤਰੀ ਤੁਸੀਂ ਪਚਵੰਜਾ ਪਰਸੈਂਟ ਦਵਾਈਆਂ ਦੇਣ ਦੀ ਗੱਲ ਕੀਤੀ ਹੈ, ਬਟ ਉਹਦੇ ਵਿੱਚ ਕੀ ਆ, ਕੱਲੀ ਓਨਲੀ ਜੈਨਰਿਕ ਦਵਾਈਆਂ ਨੇ ਇੱਥੇ ਲਿਖ, ਜਿਹੜੀਆਂ ਡਾਕਟਰ ਸਾਰੀਆਂ ਬਾਹਰੋਂ ਲਿਖਦੇ ਨੇ ਜਿੰਨੀਆਂ ਵੀ ਹੈ, ਪਰ ਜ਼ਿਆਦਾਤਰ ਉੱਥੇ ਜਿਹੜੀ ਟੀਪੀਐਮ ਸੀਪੀਐਮ ਨਾਰਮਲ ਗੋਲੀਆਂ ਦਿੱਤੀਆਂ ਜਾਂਦੀਆਂ ਨੇ।
ਦੇਖੋ ਦੇਖੋ ਇਹ- ਇਹ ਗੱਲ ਤੁਹਾਡੀ ਸਹੀ ਨਹੀਂ ਹੈ। ਅਸੀਂ ਐਂਟੀਬਾਇਓਟਿਕ ਸਾਰੀਆਂ
ਅਸੀਂ ਖੁਦ ਮੈਂ ਖੁਦ ਕਿੰਨੇ ਵਾਰ ਅ, ਕੀਤਾ ਸਰ ਅਸੀਂ ਉਹਨਾਂ ਨਾਲ।
ਤੁਸੀਂ ਹੁਣ ਕਰੋ, ਮੈਨੂੰ ਫੋਨ ਹੀ ਕਰਨਾ, ਤੁਸੀਂ ਫੋਨ ਹੀ ਕਰਨਾ ਇੱਕ।
ਸਰ, ਭਦੌੜ ਹਸਪਤਾਲ ਹੈ ਜੀ, ਭਦੌੜ ਦੇ ਵਿੱਚ ਡਿਜੀਟਲ ਜਿਹੜੀ ਮਸ਼ੀਨ ਹੈ ਐਕਸਰੇ ਦੀ ਖਰਾਬ ਹੈ ਜੀ, ਬਾਹਰੋਂ ਉਹਨਾਂ ਨੂੰ ਮਹਿੰਗੇ ਉਹ
ਉਹ ਮਸ਼ੀਨ ਵੀ ਖਰਾਬ ਪਈ ਹੈ।
ਦੇਖੋ, ਅਸੀਂ ਪੂਰੇ ਜਿਹੜਾ ਜੇ ਆਪਰੇਸ਼ਨ ਬਾਹਰੋਂ ਕਰਾਉਣਾ ਪੈਂਦਾ ਤਾਂ ਉਹਦੇ ਉਹਦੇ ਪੈਸੇ ਸਰਕਾਰ ਨੇ ਦੇਣੇ ਆ ਜੀ। ਉੱਥੋਂ ਪਰਚੀ ਲੈ ਜਾਓ ਆਪਣੀ, ਫ੍ਰੀ ਕਰਾ ਲਓ ਜਾ ਕੇ।
ਹਰੇਕ ਡਾਕਟਰ ਰਿਕਮੈਂਡ ਕਰਦਾ ਜੀ ਇੱਥੇ।
ਹਾਂਜੀ।
ਫਲਾਣੇ ਗਰਗ ਕੋਲੇ ਚਲੇ ਜਾਓ, ਅਲਟਰਾਸਾਊਂਡ ਉੱਥੇ ਕਰਾਓ।
Private ਕਰਾਉਣਾ।
ਉਹ ਦੂਸਰਿਆਂ ਤੋਂ ਸੱਤ ਸੌ ਲੈਂਦਾ ਜੇ ਡਾਕਟਰ ਡਾਕਟਰ ਦਾ ਇਹ ਇਹ ਵੀ ਸਰ ਬੰਦ ਹੋਣਾ।
ਕਰਪਸ਼ਨ ਕਰਪਸ਼ਨ ਪੰਜਾਬ ਸਰਕਾਰ
ਤੁਹਾਡੇ ਪੈਨਲ ਹੋ ਗਏ ਹੋਏ ਆ ਨਾ ਸੈਂਟਰ ਸਾਰੇ, ਪੈਨਲ ਕਰ ਲਓ ਜਿਹੜਾ ਕੋਈ। ਦੇ- ਦੇਖੋ ਹਾਂਜੀ ਕੀ ਜੀ?
ਗੋਲੀਆਂ ਵੇਚ ਰਹੇ ਸਰ।
ਆਹ ਦੇਖ ਲਓ।
ਅੱਧੇ ਘੰਟੇ ਬਾਅਦ ਚਲੇ ਜਾਇਓ, ਇਕੱਲੇ ਚਲੇ ਜਾਇਓ।
ਸਰ, ਉੱਥੇ ਕਿ ਚੌਂਕੀ ਸਥਾਪਿਤ ਹੋ ਜਾਏਗੀ ਕੱਲ ਉਹਨਾਂ ਦਾ ਸੀਜ਼ਨ ਹੈ ਜਿਹੜੀ ਚਾਰ ਸੌ ਵਿੱਚ ਅੱਠ ਸੌ ਦਾ ਪੱਤਾ ਮਿਲਿਆ।
ਮੇਰੀ
ਮੰਤਰੀ ਜੀ ਦੇ ਹੁਣ ਮਹਿੰਗਾ ਹੋ ਗਿਆ ਜੀ।
ਨਹੀਂ ਨਹੀਂ ਮਹਿੰਗਾ ਨਹੀਂ। ਆ- ਆ- ਇੱਕ ਰੁਕ ਜਾਓ ਇੱਕ ਸੈਕਿੰਡ, ਇੱਕ ਇੱਕ ਮਿੰਟ ਰੁਕ ਜਾਓ।
ਔਨ the report.
ਆ ਤੁਹਾਨੂੰ ਮੈਂ ਦਿਖਾਣਾ ਜੀ, ਜਿਹੜੀ ਗੱਲ ਤੁਸੀਂ ਕਹਿੰਦੇ ਆ ਮੈਨੂੰ ਪਤਾ ਹੈ ਇਹ।
ਸਹਿਯੋਗ ਕਰੋ, ਹੁਣ ਸਰਕਾਰ ਕੁਝ ਕਰਨਾ ਚਾਹੁੰਦੀ, ਪੰਜਾਬ ਦਾ ਭਲਾ ਹੋ ਜੂ।
ਮੀਡੀਆ
ਮੀਡੀਆ ਤਾਂ ਤੁਹਾਡੇ ਨਾਲ ਹੈ ਜੀ।
ਮੀਡੀਆ ਮੀਡੀਆ ਤਾਂ ਹੁਣ ਜੇ ਕੋਈ ਮੀਡੀਆ ਦੇ ਮਗਰ ਪੈ ਲੈ ਰਿਹਾ, ਮੰਨ ਲਓ ਜੇ ਮੀਡੀਆ ਤੇ ਹਮਲਾ ਹੋ ਜਾਵੇ, ਮੀਡੀਆ ਕੀ ਕਰੂ ਜੀ? ਐਮਐਲਏ ਸਾਹਿਬ, ਮੀਡੀਆ ਤਾਂ ਪਰਸਨਲ ਇੰਟਰਸਟ ਲੈ ਕੇ ਮੁੱਦਾ ਚੱਕ ਰਿਹਾ, ਅਸੀਂ ਤਾਂ ਪਰਸਨਲ।
ਸੁਣ ਲਓ ਗੱਲ ਹੁਣ ਮੇਰੀ, ਸੁਣੋ ਮੇਰੀ ਗੱਲ ਸੁਣੋ। ਕੱਲ ਮੈਂ ਯੂਨੀਵਰਸਿਟੀ 'ਚ ਅਫੀਸ਼ੀਅਲ ਫੰਕਸ਼ਨ ਤੇ ਗਿਆ ਸੀ, ਜੋ ਤੁਸੀਂ ਕਿਹਾ ਜੀ, ਠੀਕ ਹੈ ਜੀ। ਆਹ ਚਿੱਠੀ ਹੈ ਇੱਕ ਜੀ। ਅੱਜ ਸਵੇਰੇ ਫਿਰ ਮੈਂ ਚਲਾ ਗਿਆ, ਓਪੀਡੀ 'ਚ ਗਿਆ, ਡਾਕਟਰ ਨਹੀਂ ਸੀਗੇ, ਭਾਜੜ ਪੈ ਗਈ ਸਭ ਨੂੰ, ਦੂਜਾ ਸਟਾਫ ਨਹੀਂ ਸੀਗਾ। ਮੈਂ ਚਿੱਠੀ ਕੱਢਤੀ, ਮੈਡੀਕਲ ਸੁਪਰਡੈਂਟ ਦੀ ਐਕਸਪਲੇਨੇਸ਼ਨ ਮੰਗ ਲਈ, ਉਹਦੇ ਤੇ ਐਕਸ਼ਨ ਹੋ ਗਿਆ ਜੀ। ਜੋ ਤੁਸੀਂ ਕਹਿੰਦੇ ਆ ਮੈਂ ਕਰ ਰਿਹਾ ਹੁਣ ਇਹ।
ਕਿਹੜੇ ਸ਼ਹਿਰ ਦੀ ਗੱਲ?
ਇਹ ਇਹ ਵਾਲੀ ਇਹ ਮੈਂ ਉੱਥੇ ਫਰੀਦਕੋਟ ਤੋਂ ਫਰੀਦਕੋਟ ਤੋਂ ਫਰੀਦਕੋਟ ਤੋਂ।
ਸਰ, ਤੁਸੀਂ ਸਰ ਤੁਸੀਂ ਅੱਜ ਨਸ਼ਿਆਂ ਨੂੰ ਲੈ ਕੇ ਪਹੁੰਚੇ ਹੋ ਜੀ ਇੱਥੇ।
ਮੈਂ ਸਰਪ੍ਰਾਈਜ਼ ਚੈੱਕ ਕਰਦਾ, ਮੈਂ ਤੁਹਾਡੇ ਸਾਹਮਣੇ ਹੁਣ ਬੰਦੇ ਨੂੰ ਕਹਿ ਕੇ ਹਟਿਆ ਵੀ ਇਸ ਤੋਂ ਬਾਅਦ ਸਰਪ੍ਰਾਈਜ਼ ਚੈੱਕ ਹੋਣੇ ਆ।
ਜਿਸ ਤਰ੍ਹਾਂ ਬਰਨਾਲੇ ਨਰਸਰੀ ਸੈਂਟਰ ਨਰਸਰੀ ਸੈਂਟਰ ਸਰ ਬੰਦ ਪਿਆ ਬਹੁਤ ਦੇਰ ਦਾ, ਚਿੱਟਾ ਹਾਥੀ ਬਣਿਆ ਹੋਇਆ।
ਮੈਂ-
ਇੱਥੇ ਜਿਹੜੇ ਹੈਗੇ ਪ੍ਰਾਈਵੇਟ ਹਸਪਤਾਲਾਂ ਨੂੰ ਬੈਨੀਫਿਟ ਦੇਣ ਲਈ ਰਾਤੀ ਜਿਹੜਾ ਹੈਗਾ ਬੱਚਿਆਂ ਨੂੰ ਰੈਫਰ ਕੀਤਾ ਜਾਂਦਾ ਤੇ ਲੱਖਾਂ ਰੁਪਏ ਦੀ ਜਿਹੜੀ ਹੈਗੀ ਹੈ ਉਹ ਬੱਚਿਆਂ ਦੇ ਮਤਲਬ ਜਿਹੜੇ ਜਿਹੜੇ ਘਰੇ ਰੋਟੀ ਨਹੀਂ ਪੱਕਦੀ।
ਆਪਣੇ ਕੋਲ ਪੀਡੀਆਟ੍ਰੀਸ਼ੀਅਨ ਹੈਗੇ ਆ ਜੀ?
ਕਰਜ਼ੇ ਫੜ ਫੜ।
ਪੀਡੀਆਟ੍ਰੀਸ਼ੀਅਨ ਕਿੰਨੇ ਆ ਆਪਣੇ ਕੋਲੇ?
ਪੀਡੀਆਟ੍ਰੀਸ਼ੀਅਨ ਆਪਣੇ ਕੋਲ ਕਿੰਨੇ ਆ?
ਦੋ ਨੇ ਸਰ, ਦੋ ਨੇ।
ਤੇ ਨਰਸਰੀ ਕਿਉਂ ਬੰਦ ਹੈ ਜੀ?
ਨਰਸਰੀ ਸਰ ਜਿਹੜੇ ਨਰਸਿੰਗ ਸਿਸਟਰਸ ਹੁੰਦੀਆਂ ਜਿਹੜੀਆਂ ਐਸਐਮਸੀ ਟ੍ਰੇਨਡ ਹੁੰਦੀਆਂ,
ਹਾਂ ਹਾਂ, ਕੋਈ ਗੱਲ ਨਹੀਂ, ਡਾਕਟਰ ਤਾਂ ਟ੍ਰੇਨਡ ਹੈ, ਉਹਨਾਂ ਨੂੰ ਕੋਈ ਟ੍ਰੇਨ ਕਰ ਲਓ ਉਹਨਾਂ ਨੂੰ, ਫਿਰ ਕੀ ਹੈ, ਪ੍ਰਾਈਵੇਟ ਚ ਆਪ ਹੀ ਕਰਦੇ ਰੱਖ ਕੇ ਉਹ।
ਸਰ ਜ਼ਿਆਦਾ ਡਾਕਟਰ ਸ਼ਹਿਰ ਦੇ ਰਿਜ਼ਾਈਨ ਤਾਂ ਦੇ ਰਹੇ ਹਸਪੀਟਲ
ਸਰ
ਐਸਐਨਸੀਯੂ ਚੱਲਦਾ ਨਹੀਂ ਆ ਤੁਹਾਡਾ? ਚਲਾਓ ਉਹਨੂੰ।
ਮਨਿੰਦਰ ਮਨਿੰਦਰ
ਇੱਕ ਸੈਕਿੰਡ ਬਾਈ
ਸਰ ਤੁਸੀਂ ਅੱਜ ਨਸ਼ਿਆਂ ਨੂੰ ਲੈ ਕੇ ਪਹੁੰਚੇ ਹੋ ਬਰਨਾਲੇ ਜੀ, ਜ਼ਿਲ੍ਹਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੀ ਹੈ ਵੀ ਕੋਈ ਮਤਲਬ ਕਿ ਬਲਡੋਜ਼ਰ ਵਾਲੀ ਕਾਰਵਾਈ ਚੱਲ ਰਹੀ ਹੈ ਬਰਨਾਲਾ ਦੇ ਵਿੱਚ ਵੀ ਕੋਈ ਅਹ, ਉਹ ਕੀਤਾ ਗਿਆ ਤੁਹਾਡੇ ਵੱਲੋਂ ਕੋਈ ਇਹਨਾਂ ਨੂੰ?
ਦੇਖੋ, ਉਹਦੇ ਚ ਨਾ ਜੀ ਉਹ ਇਹਨਾਂ ਦਾ ਡੋਮੇਨ ਹੈ, ਉਹਦੇ ਵਾਸਤੇ ਪਹਿਲਾਂ ਇੱਕ ਸਾਰੀ ਕਾਰਵਾਈ ਕਰਨੀ ਹੁੰਦੀ ਹੈ ਜੀ, ਦੇਖਣਾ ਵੀ ਬੰਦੇ ਦੀ ਜਗ੍ਹਾ ਇਲੀਗਲ ਹੈ, ਉਹਦੇ ਤੇ ਮਤਲਬ ਕੋਈ ਉਹਦੇ ਕੋਲੋਂ ਜਾਂ ਰਿਕਵਰੀ ਹੋਏਗੀ ਜਾਂ ਐਨਡੀਪੀਐਸ ਦਾ ਉਹਦਾ ਕੋਈ ਟਰੈਕ ਰਿਕਾਰਡ ਹੋਏਗਾ। ਉਹ ਮਤਲਬ ਆਫਟਰ ਲੋ ਕੋਰਟ 'ਚ ਵੀ ਜਾਂਦੇ ਆ ਨਾ ਜੀ, ਉਹ ਇਹਨਾਂ ਨੇ ਇਹਨਾਂ ਦਾ ਫੀਲਡ ਆ, ਮੇਰਾ ਫੀਲਡ ਨਹੀਂ ਹੈ ਜੀ ਉਹ।
ਕਰਪਸ਼ਨ ਸਰ ਸਰਕਾਰ
ਸਰ ਹੁਣ ਤੱਕ
ਉਹ that that will be as per law, law will take its course.
the top Corruption ਸਰਕਾਰ ਦੀ ਟੌਪ ਦਾ ਸਬਜੈਕਟ ਹੈ। ਇੱਥੋਂ ਦੇ ਇੱਕ ਸਿਵਲ ਸਰਜਨ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ, ਸਰਕਾਰ ਨੇ ਉਹਦੀ ਇਨਕੁਆਇਰੀ ਵੀ ਕੀਤੀ, ਪਰ ਉਹ ਰਿਪੋਰਟ ਦੱਬੀ ਹੋਈ ਆ, ਉਹ ਉਹਦੇ ਤੇ ਕਾਰਵਾਈ ਅਜੇ ਤੱਕ ਨਹੀਂ ਹੋ ਰਹੀ।
ਤੁਸੀਂ ਨਾ ਮੇਰੀ ਗੱਲ ਸੁਣੋ, ਇੱਕ ਸਿਵਲ ਸਰਜਨ ਲੈਵਲ ਦਾ ਆਫੀਸਰ, ਉਹਨੂੰ ਸਸਪੈਂਡ ਕੀਤਾ ਹੋਇਆ ਨਾ। ਜਦੋਂ ਦੇਖੋ ਮੈਨੂੰ ਇਨਫੋਰਮੇਸ਼ਨ ਜਿਹੜੀ ਆਈ ਸੀ ਉਹ ਡਾਕਟਰਸ ਤੋਂ, ਮੈਨੂੰ ਜੇ ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ ਮੈਂ, ਜਦੋਂ ਸਾਡੇ ਕੋਲੇ ਕੋਈ ਐਕਸ਼ਨੇਬਲ ਇਨਫੋਰਮੇਸ਼ਨ ਆਉਂਦੀ ਹੈ, ਮੈਂ ਫਰੀਦਕੋਟ ਸੀਗਾ, ਮੈਨੂੰ ਲੋਕਾਂ ਨੇ ਕਿਹਾ ਤੁਸੀਂ ਡਾਕਟਰ ਸਾਹਿਬ ਆਏ ਸੀ, ਸਾਰਾ ਕੁਝ ਵਧੀਆ ਲੱਗਿਆ ਹੋਣਾ। ਮੈਂ ਕਿਹਾ ਜੀ ਮੇਰੇ ਮੈਂ ਕਿਹਾ ਇਹ ਤਾਂ ਮੈਨੂੰ ਪਤਾ ਹੀ ਵੀ ਜਦੋਂ ਮੈਂ ਜਾਊਂਗਾ ਵਧੀਆ ਕਰਨਗੇ ਸਾਰਾ ਕੁਝ। ਜਦੋਂ ਉਹਨੂੰ ਬੁਲਾਇਆ ਹੋਇਆ ਉਹਨਾਂ ਨੇ, ਕਹਿੰਦੇ ਸਵੇਰੇ ਆ ਕੇ ਦੇਖਿਓ, ਮੈਂ ਸਵੇਰੇ ਚਲਾ ਗਿਆ। ਤੁਸੀਂ ਮੈਨੂੰ ਹੁਣ ਇਨਫੋਰਮੇਸ਼ਨ ਦਿੱਤੀ ਹੈ, ਹੁਣ ਥੋੜ੍ਹੀ ਜਿਹੀ ਵੇਟ ਕਰੋ, ਇੰਤਜ਼ਾਰ ਕਰੋ, ਦੇਖੋ ਹੁਣ ਦੇਖੋ ਨਜ਼ਾਰਾ।
ਸਰ ਜ਼ਿਆਦਾਤਰ ਡਾਕਟਰ ਇੱਥੋਂ ਦੇ ਰਿਜ਼ਾਈਨ ਦੇ ਰਹੇ ਨੇ ਕਿਉਂਕਿ ਜਿਹੜੀ ਡਿਸਪੈਂਸਰੀ ਚੱਲਣ ਵਾਲਾ ਨਾ ਸਰ, ਉੱਥੇ ਇੱਕ ਜਾਂ ਦੋ ਮਰੀਜ਼ ਹੁੰਦਾ, ਪਰ ਇੱਥੇ ਜਿਵੇਂ ਲਾਸਟ ਟਾਈਮ ਪੀਡੀਆਟ੍ਰੀਸ਼ੀਅਨ ਵੀ ਉੱਥੇ ਗਿਆ ਹੋਇਆ ਸੀ, ਇੱਥੇ ਡੇਢ ਸੌ ਤੋਂ ਦੋ ਸੌ ਦੀ ਓਪੀਡੀ ਹੁੰਦੀ, ਉੱਥੇ ਪੂਰੇ ਦਿਨ 'ਚ ਇੱਕ ਜਾਂ ਦੋ ਹੁੰਦੇ, ਕਈ ਵਾਰੀ ਨਹੀਂ ਹੁੰਦੇ ਸਰ।
ਨਾ ਨਾ, ਇਹ ਗੱਲ ਨਹੀਂ ਹੈਗੀ ਯਾਰ, ਇਹ ਗਲਤ ਗਲਤ ਇਨਫੋਰਮੇਸ਼ਨ ਹੈ ਤੇਰੀ, ਬਿਲਕੁਲ ਗਲਤ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ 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 ਮਿੰਟ, ਇੱਕ ਮਿੰਟ ਜੀ, ਇੱਕ ਮਿੰਟ,
ਸਰ ਪੀਡੀਆਟ੍ਰੀਸ਼ੀਅਨ ਨੂੰ ਬੁਲਾ ਲਓ, ਤੁਸੀਂ ਪੁੱਛ ਲਓ
ਉੱਥੇ ਤਾਂ ਢਾਈ ਢਾਈ ਸੌ ਦੇ ਮਰੀਜ਼ ਹੁੰਦੇ ਤੇ ਦੋ
ਇੱਕ ਮਿੰਟ, ਇੱਕ ਮਿੰਟ, ਇੱਕ
sir. So many have been resigned sir, doctor Devan ਤੇ ਹੋਰ ਪਿਛਲੇ ਡਾਕਟਰਾਂ ਨੇ ਤਾਂ ਕਰਕੇ ਰਿਜ਼ਾਈਨ ਦਿੱਤਾ।
ਇਹ ਪਰ ਇਹ ਕੋਈ ਇੱਕ ਗਲਤ ਤਰੀਕੇ ਨਾ, ਮੇਰਾ ਹਲਕਾ ਮੈਨੂੰ ਪਤਾ ਨਾ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਦੇਖੋ, ਇਹ ਜਿਹੜੀ ਪ੍ਰੋਬਲਮ ਹੈ ਨਾ ਜੀ, ਇਹ ਇਕੱਲੇ ਪੰਜਾਬ ਦੀ ਜਾਂ ਬਰਨਾਲੇ ਦੀ ਪ੍ਰੋਬਲਮ ਨਹੀਂ ਹੈ। ਜਿਹੜੇ ਡਾਕਟਰ ਹੈ ਤੁਹਾਡੇ ਨਾ ਜੀ, ਜਿਹੜੇ ਡਾਕਟਰ ਹੈ ਤੁਹਾਡੇ, ਜਿਹਨੂੰ ਸਰਕਾਰ ਦੇ ਵਿੱਚ ਇੱਕ ਲੱਖ ਰੁਪਈਆ ਜਾਂ ਸਵਾ ਲੱਖ ਤਨਖਾਹ ਮਿਲਦੀ ਆ, ਬਾਹਰ ਉਹਨੂੰ ਤਿੰਨ ਲੱਖ ਮਿਲਦੀ ਆ, ਢਾਈ ਲੱਖ ਮਿਲਦੀ ਆ ਨਾ ਜੀ। ਇਹ ਇਹ ਨਾਰਮ ਇਹ ਸਾਰੇ ਦੇਸ਼ ਦੇ ਵਿੱਚ ਵਰਤਾਰਾ ਹੈ, ਹਰ ਥਾਂ ਤੇ ਸ਼ਾਰਟੇਜ ਹੈ। ਉਹਦੇ ਵਾਸਤੇ ਅਸੀਂ ਇਨਸੈਂਟੀਵਾਈਜ਼ ਕਰ ਰਹੇ ਹਾਂ ਡਾਕਟਰਾਂ ਨੂੰ, ਉਹਨਾਂ ਨੂੰ ਕਿੱਦਾਂ ਰਿਟੇਨ ਕਰਨਾ। ਤੁਹਾਨੂੰ ਪਤਾ ਹੋਵੇਗਾ ਰੀਸੈਂਟਲੀ ਮੈਂ ਪੰਜ ਦਸ ਪੰਦਰਾਂ ਲਾਗੂ ਕੀਤਾ, ਡਾਕਟਰ ਖੁਸ਼ ਹੈ ਹੁਣ, ਹੁਣ ਡਾਕਟਰ ਖੁਸ਼ ਹੈ, ਤੁਸੀਂ ਵੀ ਖੁਸ਼ ਹੋ ਜਾਓ। ਧੰਨਵਾਦ।
ਠੀਕ ਹੈ ਸਰ, thank you ਜੀ।